ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਜਿਵੇਂ ਜਿਵੇਂ ਸਮਾਂ ਬੀਤ ਰਿਹਾ, ਉਸੇ ਤਰ੍ਹਾਂ ਐਕਸਾਈਟਮੈਂਟ ਵੀ ਵੱਧ ਰਹੀ ਹੈ। ਐਕਸਾਈਟਮੈਂਟ ਕਿਉਂ ਵੱਧ ਰਹੀ ਹੈ? ਕਿਉਂਕਿ ਅੱਜ ਸ਼ਾਮ ਸਾਢੇ ਸੱਤ ਵਜੇ ਮੋਹਾਲੀ ਦੇ ਮੁੱਲਾਪੁਰ ਸਟੇਡੀਅਮ ਦੇ ਵਿੱਚ ਇੱਕ ਮਹਾ ਮੁਕਾਬਲਾ ਹੋਣ ਵਾਲਾ ਹੈ। ਇਸ ਮਹਾ ਮੁਕਾਬਲੇ ਦੇ ਵਿੱਚ ਪੰਜਾਬ ਕਿੰਗਸ ਯਾਨੀ ਪੰਜਾਬੀਆਂ ਦੀ ਟੀਮ ਅਤੇ ਆਰਸੀਬੀ ਆਮੋ ਸਾਹਮਣੇ ਹੋਣਗੀਆਂ ਤੇ ਅੱਜ ਦਾ ਇਹ ਮੈਚ ਤੈਅ ਕਰੇਗਾ ਕਿ ਪੰਜਾਬ ਕਿੰਗਸ ਫਾਈਨਲ ਖੇਡੇਗੀ ਜਾਂ ਇੱਕ ਹੋਰ ਜਿਹੜਾ ਛੋਟਾ ਜਿਹਾ ਚਾਂਸ ਬਚੇਗਾ ਉਸ ਨੂੰ ਕੈਸ਼ ਕਰੇਗੀ। ਪਰ ਅੱਜ ਬਹੁਤ ਸਾਰੇ ਪੰਜਾਬੀ ਜਿਹੜੇ ਕ੍ਰਿਕਟ ਦੇ ਫੈਨ ਨੇ, ਉਹਨਾਂ ਦੇ ਮਨਾਂ ਦੇ ਵਿੱਚ ਇੱਕੋ ਹੀ ਗੱਲ ਚੱਲ ਰਹੀ ਹੈ ਕਿ ਪੰਜਾਬ ਨੂੰ ਇਹ ਜਿਹੜਾ ਮੌਕਾ ਮਿਲਿਆ, ਇਹ ਦਸ ਸਾਲਾਂ ਬਾਅਦ ਮਿਲਿਆ, ਦਸ ਗਿਆਰਾਂ ਸਾਲਾਂ ਬਾਅਦ ਮਿਲਿਆ, ਤੇ ਕੀ ਇਸ ਦੇ ਵਿੱਚ ਅੱਜ ਪੰਜਾਬ ਕਮਾਲ ਕਰੇਗੀ ਤੇ ਕੀ ਉਹ ਮੌਕਾ ਅਸੀਂ ਦੇਖ ਸਕਾਂਗੇ ਕਿ ਪੰਜਾਬ ਆਈਪੀਐਲ ਦੀ ਟਰੋਫੀ ਚੱਕੇਗੀ ਪੰਜਾਬ ਦੀ ਜੋ ਟੀਮ ਹੈ? ਤੇ ਇਸ ਸਭ ਦੇ ਉੱਪਰ ਅਸੀਂ ਗੱਲ ਕਰਾਂਗੇ। ਮੇਰੇ ਸਾਥੀ ਮੇਰੇ ਨਾਲ ਨੇ ਚਮਨਜੋਤ ਸਿੰਘ, ਜੋ ਕਿ ਕ੍ਰਿਕਟ ਦੇ ਸਾਡੇ ਫੈਨਸ ਨੇ ਇਨ ਹਾਊਸ, ਕ੍ਰਿਕਟ ਦੇ ਐਕਸਪਰਟ ਨੇ ਇਨ ਹਾਊਸ, ਮਾਫ ਕਰਨਾ, ਤੇ ਸਾਡੇ ਸਹਿਯੋਗੀ ਦੀਪਾਂਸ਼ੂ ਵੀ ਹੋਣਗੇ। ਅੱਜ ਇਹਨਾਂ ਨੂੰ ਨਾਲ ਲੈ ਕੇ ਆਉਣ ਦਾ ਮਕਸਦ ਇਹੀ ਹੈ ਕਿ ਅੱਜ ਦੇ ਮੈਚ ਦੇ ਵਿੱਚ ਸਿਰਫ ਕ੍ਰਿਕਟ ਤੇ ਜੋ ਪਲੇ ਜੋ ਗੇਮ ਹੈ ਉਹੀ ਅੱਜ ਡਿਸਾਈਡਿੰਗ ਫੈਕਟਰ ਨਹੀਂ ਹੋਏਗੀ, ਅੱਜ ਵੈਦਰ ਦੀ ਵੈਦਰ ਵੀ ਫੈਕਟਰ ਹੋਏਗਾ। ਉਸ ਦੇ ਬਾਰੇ ਦੀਪਾਂਸ਼ੂ ਦੱਸਣਗੇ, ਜੋ ਅੰਕੜੇ ਹੋਣਗੇ ਉਹ ਚਮਨ ਦੱਸਣਗੇ। ਮੈਨੂੰ ਕ੍ਰਿਕਟ ਬਾਰੇ ਬਹੁਤਾ ਨਹੀਂ ਪਤਾ, ਇਸ ਕਰਕੇ ਮੈਨੂੰ ਇਹਨਾਂ ਨੇ ਇੱਥੇ ਰੱਖਿਆ ਕਿ ਭਾਈ ਤੁਸੀਂ ਸ਼ੁਰੂ ਕਰ ਦੇਣਾ ਕ੍ਰਿਕਟ ਦੇ ਬਾਰੇ ਗੱਲ ਕਰਨੀ ਤਾਂ ਅੱਗੇ ਦੀ ਗੱਲ ਅਸੀਂ ਸਾਂਭ ਲਾਂਗੇ। ਤਾਂ ਤੁਸੀਂ ਕੀ ਸੋਚ ਰਹੇ ਹੋ ਅੱਜ ਦੇ ਮੈਚ ਬਾਰੇ? ਤੇ ਅਸੀਂ ਜਿਹੜੇ ਅੰਕੜੇ ਲੈ ਕੇ ਆਵਾਂਗੇ ਉਹ ਸਭ ਦੇ ਅਸੀਂ ਡਿਸਕਸ ਕਰਾਂਗੇ, ਕਿਉਂਕਿ ਇਸ ਤੋਂ ਬਾਅਦ ਤੁਸੀਂ ਵੀ ਤਿਆਰੀ ਕਰਨੀ ਹੋਏਗੀ, ਟੀ-ਸ਼ਰਟਾਂ ਪਾਣੀਆਂ ਹੋਣਗੀਆਂ, ਜਿਹੜੇ ਸਟੇਡੀਅਮ ਦੇ ਵਿੱਚ ਨਹੀਂ ਜਾ ਸਕੇ ਹੋਣਗੇ ਆਪਣੇ ਘਰਾਂ ਦੇ ਵਿੱਚ ਉਹਨਾਂ ਨੇ ਪੂਰਾ ਟੀਵੀ ਟੂਵੀ ਲਾ ਕੇ ਆਪਣੇ ਦੋਸਤਾਂ ਨੂੰ ਬੁਲਾ ਕੇ ਸਭ ਕੁਝ ਤਿਆਰੀ ਕਰਨੀ ਹੋਏਗੀ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਤੁਸੀਂ ਅੱਜ ਬਿਜ਼ੀ ਹੋਣ ਵਾਲੇ ਹੋ ਕੁਝ ਸਮੇਂ ਬਾਅਦ। ਪਰ ਅੱਜ ਚਮਨ, ਮੈਂ ਚਮਨ ਤੋਂ ਸ਼ੁਰੂ ਇਸ ਕਰਕੇ ਕਰਾਂਗਾ ਕਿਉਂਕਿ ਅੱਜ ਚਮਨ ਨੇ ਸਵੇਰੇ ਤੋਂ ਹੀ ਲੈ ਕੇ ਸਾਰੀ ਤਿਆਰੀਆਂ ਕੀਤੀਆਂ ਨੇ ਇਹ ਦੱਸਣ ਵਾਸਤੇ ਕਿ ਮੁੱਲਾਂਪੁਰ ਦੇ ਮਹਾ ਮੁਕਾਬਲੇ 'ਚ ਕਿੰਗ ਕੌਣ ਬਣੇਗਾ। ਕਿੰਗ ਸਾਡੇ ਵਾਲੇ ਬੰਦੇ ਬਣਨਗੇ, ਯਾਨੀ ਪੰਜਾਬ ਵਾਲੇ ਬਣਨਗੇ, ਸਰਪੰਚ ਸਾਹਿਬ ਬਣਨਗੇ, ਕਿੰਗ ਬਣਾਉਣਗੇ, ਕਿਉਂਕਿ ਸਰਪੰਚ ਸਾਹਿਬ ਸ਼੍ਰੇਅਸ ਅਈਅਰ ਨੂੰ ਸਾਰੇ ਸਰਪੰਚ ਸਾਹਿਬ ਕਹਿੰਦੇ ਨੇ, ਨਿਕਨੇਮ ਕਿਹਾ ਜਾਂਦਾ ਇਹਨਾਂ ਨੂੰ। ਇਸ ਤੋਂ ਬਾਅਦ ਆਰਸੀਬੀ ਵਾਲੇ ਨੇ ਕੋਹਲੀ, ਹਾਲਾਂਕਿ ਕਪਤਾਨ ਨਹੀਂ ਨੇ ਪਰ ਅਸਲ ਕਪਤਾਨ ਇਹੀ ਨੇ ਇਹ ਕਿਹਾ ਜਾਂਦਾ, ਜਿਹੜੇ ਦੂਜੇ ਭਾਈ ਸਾਹਿਬ ਨੇ ਉਹ ਕਪਤਾਨ ਨੇ ਕਾਗਜ਼ਾਂ ਦੇ ਵਿੱਚ। ਖੈਰ ਚਮਨ, ਇਹ ਦੱਸੋ ਕਿ ਮੁੱਲਾਂਪੁਰ ਦੇ ਵਿੱਚ ਜੋ ਮਹਾ ਮੁਕਾਬਲਾ ਹੋਏਗਾ ਅੱਜ, ਤੁਹਾਨੂੰ ਲੱਗਦਾ ਕਿ ਪੰਜਾਬ ਵਾਲੇ ਕਮਾਲ ਕਰਨਗੇ? ਲੱਗ ਰਿਹਾ ਸੀ ਕਿ ਇਹਨਾਂ ਦੀ ਗੇਮ ਵਧੀਆ ਜਾ ਰਹੀ ਹੈ, ਪਰ ਅੱਜ ਇੱਥੇ ਜਦੋਂ ਪਹੁੰਚੇ ਪਲੇਆਫ ਦੇ ਵਿੱਚ, ਇੱਥੇ ਕਾਮਯਾਬੀ ਮਿਲੇਗੀ ਨਹੀਂ ਮਿਲੇਗੀ? ਸਟੈਟਸ ਕੀ ਕਹਿੰਦੇ ਆ?
ਅ, ਦਲੀਪ, ਸਟੈਟਸ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਦੀ ਜਿਹੜੀ ਟੀਮ ਹੈ ਬਿਲਕੁਲ ਹੀ ਵਧੀਆ ਪਰਫਾਰਮ ਕਰ ਰਹੀ ਹੈ, ਸਾਰੇ ਹੀ ਆਪਣੇ ਫਾਰਮ ਦੇ ਵਿੱਚ ਨੇ।
ਹੂੰ
ਸ਼੍ਰੇਯਸ ਅਈਅਰ ਦੀ ਪਰਫਾਰਮੈਂਸ ਇੰਨੀ ਕਾਰਗਰ ਸਾਬਿਤ ਹੋ ਰਹੀ ਹੈ ਕਿ ਅ, ਇਹ ਟੀਮ ਈਜ਼ੀਲੀ ਫਾਈਨਲ ਜਿੱਤਣ ਦੀ ਕਗਾਰ ਰੱਖਦੀ ਹੈ।
ਜੀ
ਹਾਲਾਂਕਿ ਸ- ਬਹੁਤ ਜ਼ਿਆਦਾ ਉਮੀਦ ਨਹੀਂ ਕਰ ਰਹੇ ਸੀ, ਪਲੇਆਫ ਤੱਕ ਦੀ ਉਮੀਦ ਕਰ ਰਹੇ ਸੀ ਪਹੁੰਚ ਜਾਈਏ, ਪਰ ਜਦੋਂ ਪਹਿਲੇ ਤੇ ਕੁਆਲੀਫਾਈ ਕੀਤਾ, ਉਸ ਤੋਂ ਬਾਅਦ ਜਿਹੜੀ ਉਮੀਦਾਂ ਨੇ ਹੁਣ ਤਾਂ ਸਿਰਫ ਟਰੋਫੀ ਵਾਲੀਆਂ ਹੋ ਗਈਆਂ, ਹੁਣ ਤਾਂ ਇਸ ਤੋਂ ਥੱਲੇ ਆਪਾਂ ਗੱਲ ਹੀ ਨਹੀਂ ਕਰ ਸਕਦੇ।
ਮੈਂ ਠੀਕ ਬੋਲ ਰਿਹਾ ਸੀ, ਗਿਆਰਾਂ ਸਾਲਾਂ ਬਾਅਦ ਇਹ ਮੌਕਾ ਮਿਲਿਆ ਇਹਨਾਂ ਨੂੰ?
ਲਗਭਗ ਗਿਆਰਾਂ ਸਾਲ ਬਾਅਦ, ਕਿਉਂਕਿ ਇਸ ਤੋਂ ਪਹਿਲਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਫਾਈਨਲ ਤੱਕ ਪਹੁੰਚੇ ਸੀਗੇ, ਪਰ ਫਾਈਨਲ ਦੀ ਟਰੋਫੀ ਨਹੀਂ ਲੈ ਸਕਦੇ। ਹੁਣ ਉਸ ਤੋਂ ਬਾਅਦ ਹੁਣ ਅੱਜ ਚਾਂਸ ਹੈਗਾ, ਕਿਉਂਕਿ ਇਹਨਾਂ ਕੋਲ ਬਹੁਤ ਵੱਡਾ ਚਾਂਸ ਹੈ ਸਿੱਧਾ ਫਾਈਨਲ ਖੇਡਣ ਦਾ ਤੇ ਜਿੱਤਣ ਦਾ ਵੀ, ਕਿਉਂਕਿ ਟੀਮ ਪੂਰੀ ਪਰਫੈਕਟ ਟੀਮ ਹੈ। ਬੋਲਿੰਗ, ਬੈਟਿੰਗ ਅਗਰ ਗੱਲ ਕਰੀਏ, ਸਾਰੀ ਪਰਫੈਕਟ ਟੀਮ ਨਾਲ ਉਤਰ ਰਹੀ ਹੈ ਮੈਦਾਨ ਤੇ। ਤੇ ਸਟੈਟ ਤਾਂ ਤੁਸੀਂ ਤੁਹਾਨੂੰ ਦਿਖ ਹੀ ਰਿਹਾ ਹੋਣਾ, ਜੋਸ਼ ਇੰਨਾ ਜ਼ਿਆਦਾ ਦਿਖ ਰਿਹਾ ਸਟੇਡੀਅਮ ਤੇ।
ਤੁਸੀਂ ਜੋਸ਼ ਦੀ ਗੱਲ ਕੀਤੀ ਹੈ, ਮੈਂ ਦੀਪਾਂਸ਼ੂ ਨੂੰ ਤੁਸੀਂ ਮਾਈਕ ਦਿਓ, ਮੈਂ ਇਹਨਾਂ ਤੋਂ ਵੀ ਗੱਲ ਕਰਨਾ ਚਾਹਾਂਗਾ। ਅੱਜ ਇਹ ਦੋਨੇ ਜਾਣਾ ਚਾਹੁੰਦੇ ਸੀ ਮੈਚ ਦੇਖਣ, ਪਰ ਕੀ ਕਰੀਏ, ਆ ਸ਼ੋਅ ਕਰਨਾ ਸੀ, ਇਸ ਕਰਕੇ ਨਹੀਂ ਜਾ ਸਕੇ, ਟਿਕਟ ਵੀ ਨਹੀਂ ਮਿਲੀ। ਸੱਚਾਈ ਤਾਂ ਇਹ ਵੀ ਹੈ ਕਿਉਂਕਿ ਟਿਕਟਾਂ ਵਿਕ ਚੁੱਕੀਆਂ ਨੇ ਸਾਰੀਆਂ। ਦੀਪਾਂਸ਼ੂ, ਤੁਸੀਂ ਲਾਸਟ ਮੈਚ ਦੇਖਣ ਗਏ ਸੀ ਮੁੱਲਾਂਪੁਰ ਸਟੇਡੀਅਮ ਦੇ ਵਿੱਚ, ਕਈ ਕਈ ਕਿਲੋਮੀਟਰ ਤੱਕ ਤਾਂ ਉੱਥੇ ਲਾਈਨਾਂ ਲੱਗ ਜਾਂਦੀਆਂ ਨੇ ਗੱਡੀਆਂ ਦੀਆਂ, ਪਾਰਕਿੰਗ ਬਹੁਤ ਹੈ, ਗਰਮੀ ਬਹੁਤ ਹੈ। ਇਸ ਕਰਕੇ ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਲੋਕ ਹੁਣ ਪਹੁੰਚਣਾ, ਮੈਨੂੰ ਲੱਗਦਾ ਕਿ ਇਸ ਸਮੇਂ ਲੋਕ ਨਿਕਲ ਗਏ ਹੋਣਗੇ ਜੋ ਲੋਕ ਸਟੇਡੀਅਮ ਦੇ ਵਿੱਚ ਮੈਚ ਦੇਖਣ ਜਾ ਰਹੇ ਨੇ, ਤੇ ਕਿਸ ਤਰ੍ਹਾਂ ਦੀ ਦਿੱਕਤਾਂ ਆਉਂਦੀਆਂ ਨੇ ਉੱਥੇ ਜਾ ਕੇ?
ਤੁਸੀਂ ਦੇਖ ਸਕਦੇ ਹੋ ਚਾਰ ਵਜੇ ਵੱਜਣ ਲੱਗੇ ਨੇ ਤੇ ਜੇਕਰ ਤੁਸੀਂ ਮੁੱਲਾਪੁਰ ਜਾਣਾ ਹੈ ਤਾਂ ਤੁਹਾਨੂੰ ਹੁਣੇ ਹੀ ਨਿਕਲਣਾ ਪੈਣਾ, ਕਿਉਂਕਿ ਜਦੋਂ ਮੈਂ ਗਈ ਸੀ ਤਾਂ ਮੈਂ ਪਰਸਨਲੀ ਹਾਂ ਬਿਲਕੁਲ, ਜੇਕਰ ਤੁਸੀਂ ਚੰਡੀਗੜ੍ਹ ਦੇ ਵਿੱਚ ਹੋ, ਕਿਉਂਕਿ ਮੈਂ ਜਦੋਂ ਗਈ ਸੀ ਦੋ ਘੰਟੇ ਮੈਨੂੰ ਟ੍ਰੈਫਿਕ ਦੇ ਵਿੱਚ ਲੱਗ ਗਏ ਸੀ, ਕਿਉਂਕਿ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ ਹੈ ਤੇ ਇੰਨੀਆਂ ਕਤਾਰਾਂ ਲੱਗੀਆਂ ਹੁੰਦੀਆਂ ਨੇ, ਕਿਉਂਕਿ ਪਹਿਲੇ ਪਾਰਕਿੰਗ ਦੇ ਵਿੱਚ ਤੁਹਾਡੀ ਗੱਡੀ ਪਾਰਕ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਤੁਹਾਨੂੰ ਕਈ ਕਿਲੋਮੀਟਰ ਜਿਹੜਾ ਪੈਦਲ ਵੀ ਜਾਣਾ ਪੈਂਦਾ।
ਜੇ ਤੁਸੀਂ ਚੰਡੀਗੜ੍ਹ ਦੇ ਵਿੱਚ ਹੈਗੇ ਹੋ।
ਤੇ ਇਸ ਕਰਕੇ ਜੇਕਰ ਤੁਸੀਂ ਹੁਣ ਜਿਵੇਂ ਵੈਦਰ ਦੀ ਗੱਲ ਕੀਤੀ ਜਾਵੇ ਤਾਂ ਗਰਮੀ ਦਾ ਮੌਸਮ ਹੈ ਤੇ ਡੀਹਾਈਡਰੇਸ਼ਨ ਬਹੁਤ ਜ਼ਿਆਦਾ ਲੋਕਾਂ ਨੂੰ ਹੋ ਜਾਂਦੀ ਹੈ,
ਖਾਸ ਕਰ ਜੋ ਲੋਕ ਬੱਚੇ ਜਾਂ ਥੋੜੇ ਜ਼ਿਆਦਾ ਉਮਰ ਦੇ ਲੋਕ ਜਾ ਰਹੇ ਹੈ,
ਕਿਉਂਕਿ ਬੱਚਿਆਂ ਦੇ ਵਿੱਚ ਜਾਂ ਯੂਥ ਦੀ ਗੱਲ, ਉਹਨਾਂ ਨੂੰ ਜ਼ਿਆਦਾ ਕ੍ਰਿਕਟ ਦਾ ਸ਼ੌਂਕ ਹੁੰਦਾ ਹੈ ਤੇ ਉਹ ਜਾਂਦੇ ਵੀ ਹੈ। ਤੇ ਇਸ ਕਰਕੇ ਆਪਣੀ ਵਾਟਰ ਬੋਟਲ ਜ਼ਰੂਰ ਲੈ ਕੇ ਜਾਈਓ, ਕਿਉਂਕਿ ਉੱਥੇ ਤੁਹਾਨੂੰ ਪਾਣੀ ਪੀਣ ਨਾ ਕਰਕੇ ਡੀਹਾਈਡਰੇਸ਼ਨ ਵੀ ਹੋ ਸਕਦੀ ਹੈ। ਮੈਚ ਦੀ ਐਕਸਾਈਟਮੈਂਟ ਤਾਂ ਆਪਣੀ ਜਗ੍ਹਾ ਹੈ, ਕਿਉਂਕਿ ਮੈਂ ਵੀ ਮੈਚ ਇੰਨੀ ਜ਼ਿਆਦਾ ਡੀਪਲੀ ਤਾਂ ਨਹੀਂ ਦੇਖਦੀ, ਪਰ ਮੇਰੇ ਕੁਝ ਕੁਝ ਪਲੇਅਰਸ ਜਿਹੜੇ ਨੇ ਉਹ ਫੇਵਰੇਟ ਨੇ। ਜਿਵੇਂ ਤੁਸੀਂ ਇੱਧਰ ਪੰਜਾਬ ਦੀ ਗੱਲ ਕਰ ਲਓ, ਇੱਧਰ ਅਰਸ਼ ਫੇਵਰੇਟ ਨੇ, ਵਿਰਾਟ ਕੋਹਲੀ ਦੇ ਤਾਂ ਫਿਰ ਕੁੜੀਆਂ ਹੈ ਹੀ ਡਾਈ ਹਾਰਡ ਫੈਨ।
ਹੂੰ ਚਲੋ ਠੀਕ ਹੈ, ਕਪਤਾਨ ਵੀ ਉੱਥੇ ਹੋਤੇ ਦੇ ਨੇ। ਚਮਨ, ਇਹ ਇਹ ਗੱਲ ਇਹਨਾਂ ਨੇ ਬੜੀ ਸਹੀ ਕਹੀ ਕਿ ਜੇ ਤੁਸੀਂ ਆਪਣੀ ਮਤਲਬ ਮੈਚ ਦੇਖਣ ਜਾ ਰਹੇ ਹੋ ਤਾਂ ਆਪਣੀ ਸਿਹਤ ਦਾ ਵੀ ਖਿਆਲ ਰੱਖੋ। ਜੇ ਸਟੇਡੀਅਮ 'ਚ ਜਾ ਰਹੇ ਹੋ ਤਾਂ, ਜੇ ਘਰੇ ਬੈਠੇ ਹੋ ਤਾਂ ਥੋੜਾ ਠੀਕ ਠਾਕ ਦੇਖ ਕੇ ਖਾਣਾ ਪੀਣਾ ਕਰਨਾ। ਇਸ ਕਰਕੇ ਜਿਹੜੇ ਲੋਕ ਪੀਣ ਦੇ ਸ਼ੌਕੀਨ ਨੇ, ਮੈਂ ਕਹੂੰਗਾ ਇਸ ਕਰਕੇ ਅੱਜ ਥੋੜਾ ਜ਼ਿਆਦਾ ਉਹ ਜਸ਼ਨ ਨਾ ਮਨਾਉਣਾ। ਮੈਂ ਇਹ ਕਹਿ ਰਿਹਾ ਕਿ ਕੁਆਲੀਫਾਇਰ ਦੀ ਗੱਲ ਹੈ ਚਮਨ ਜੇ ਇੱਥੋਂ ਕੋਈ ਜਿੱਤਾ, ਜਿਹੜਾ ਤੁਸੀਂ ਆ ਇਹ ਗ੍ਰਾਫਿਕਸ ਬਣਾਇਆ ਹੈ, ਇਹਦਾ ਮਤਲਬ ਮੈਨੂੰ ਸਮਝਾਓ, ਜੇ ਕੁਆਲੀਫਾਇਰ ਵਨ ਦੇ ਵਿੱਚ ਜੇ ਕੋਈ ਵਿਨਰ ਕੌਣ ਆ ਔਰ ਇਹਦਾ ਮਤਲਬ ਕੀ ਹੋਇਆ?
ਜੀ, ਦਲੀਪ, ਕੁਆਲੀਫਾਇਰ ਵਨ ਇੱਕ ਚਾਂਸ ਹੁੰਦਾ ਹਰ ਟੀਮ ਦੇ ਕੋਲ। ਜਿਹੜੀ ਟੀਮ ਪਹਿਲੇ ਦੋ ਨੰਬਰ ਤੇ ਪਲੇਆਫ ਦੇ ਵਿੱਚ ਪਹੁੰਚਦੀ ਹੈ, ਉਹਨਾਂ ਨੂੰ ਕੁਆਲੀਫਾਇਰ ਵਨ ਖੇਡਣ ਦਾ ਮੌਕਾ ਮਿਲਦਾ। ਇਸ ਵਾਰ ਪੰਜਾਬ ਤੇ ਆਰਸੀਬੀ ਨੂੰ ਮਿਲਿਆ। ਜਿਹੜੀ ਟੀਮ ਇਹਦੇ ਤੋਂ ਜਿੱਤੇਗੀ, ਉਹਨੂੰ ਉਹ ਸਿੱਧਾ ਫਾਈਨਲ ਤੱਕ ਪਹੁੰਚੇਗੀ, ਉਹਨੂੰ ਇਹ ਸਾਰਾ
ਜੇ ਪੰਜਾਬ ਜਿੱਤਦੀ ਹੈ ਤਾਂ ਸਿੱਧਾ ਫਾਈਨਲ ਦੇ ਵਿੱਚ ਨਿਕਲ
ਸਿੱਧਾ ਫਾਈਨਲ 'ਚ ਪਹੁੰਚੇਗੀ। ਤਾਂ ਹੀ ਕਹਿੰਦੇ ਕਿ ਪਹਿਲੇ ਦੋ ਨੰਬਰ ਤੇ ਕੁਆਲੀਫਾਈ ਕਰਨਾ ਚਾਹੀਦਾ, ਕਿਉਂਕਿ ਇੱਥੇ ਹਾਰਨ ਤੋਂ ਬਾਅਦ ਵੀ ਇਹ ਨਹੀਂ ਕਿ ਟੀਮ ਬਾਹਰ ਹੋ ਜਾਏਗੀ। ਕੁਆਲੀਫਾਇਰ ਵਨ ਹਾਰਨ ਤੋਂ ਬਾਅਦ ਟੀਮ ਕੋਲ ਇੱਕ ਮੌਕਾ ਰਹੇਗਾ ਕੁਆਲੀਫਾਇਰ ਟੂ ਖੇਡਣ ਦਾ, ਤਾਂ ਇਹਨੂੰ ਕੁਆਲੀਫਾਇਰ ਟੂ ਕਿਹਾ ਜਾਂਦਾ ਕਿ ਇਹਨੂੰ ਇਸ ਨੌਕਆਊਟ ਮੈਚ ਨਹੀਂ, ਇਹਨੂੰ ਨੌਕਆਊਟ ਮੈਚ ਕਹਿ ਲਓ, ਕੁਆਲੀਫਾਇਰ ਕਹਿ ਲਓ, ਇਸ ਲਈ ਕਿਹਾ ਜਾਂਦਾ ਕਿਉਂਕਿ ਇੱਕ ਟੀਮ ਨੂੰ ਚਾਂਸ ਮਿਲਦਾ।
ਮਤਲਬ ਇਹ ਜਿਹੜੀ ਅੱਜ ਮੈਚ ਹੋਏਗਾ ਮੁੱਲਾਪੁਰ ਦੇ ਵਿੱਚ ਸ਼ਾਮ ਨੂੰ, ਇਹ ਦੋਨਾਂ ਕੋਲ ਜੇ ਕੋਈ ਹਾਰਦਾ ਵੀ ਹੈ ਜਿੱਤਦਾ ਵੀ, ਇਹਨਾਂ ਕੋਲ ਇੱਕ ਮੌਕਾ ਜ਼ਰੂਰ ਰਹੇਗਾ,
ਇੱਕ ਮੌਕਾ ਜ਼ਰੂਰ ਰਹੇਗਾ। ਇਹ ਆਈਪੀਐਲ ਦੀ ਖਾਸ ਗੱਲ ਰਹੀ ਹੈ, ਥੋੜਾ ਇੰਟਰਸਟਿੰਗ ਬਣਾਉਣ ਵਾਸਤੇ ਕੀਤਾ ਗਿਆ, ਨਹੀਂ ਤਾਂ ਆਮ ਤੁਸੀਂ ਦੇਖੋ, ਆਮ ਕੋਈ ਟੂਰਨਾਮੈਂਟ ਹੁੰਦੇ ਆ।
ਇਹਦਾ ਕਾਰਨ ਕੀ ਹੈ? ਮਤਲਬ ਪੁਆਇੰਟਸ ਨੰਬਰ ਇਹਨਾਂ ਦੇ ਜ਼ਿਆਦਾ ਹੈ ਇਸ ਕਰਕੇ?
ਨਹੀਂ, ਇਹ ਇੱਕ ਇੰਟਰਸਟਿੰਗ ਬਣਾਉਣ ਦਾ ਮੌਕਾ ਦਿੱਤਾ ਕਿ ਟੀਮ ਨੂੰ ਇੱਕ ਮੌਕਾ ਮਿਲਣਾ ਚਾਹੀਦਾ, ਕਿਉਂਕਿ ਤੁਸੀਂ ਪ੍ਰਿਵਿਲੇਜ ਹੁੰਦੀ ਹੈ, ਤੁਸੀਂ ਚੌਦਾਂ ਮੈਚ ਖੇਡ ਕੇ ਟੌਪ ਟੂ ਤੇ ਪਹੁੰਚਦੇ ਹੋ।
ਤੇ ਫਿਰ ਬਾਈ ਇਹ ਵੀ ਤਾਂ ਆਏ ਆ ਨਾ ਕੱਲ ਜਿਨ੍ਹਾਂ ਦਾ ਮੈਚ ਹੋਏਗਾ, ਇਹ ਫਿਰ ਇਹਨਾਂ ਨੇ
ਇਸ ਲਈ ਇਹਨਾਂ ਕੋਲ ਚਾਂਸ ਨਹੀਂ ਹੁੰਦਾ ਦਲੀਪ ਜੀ, ਇਹਨਾਂ ਕੋਲ ਬਿਲਕੁਲ ਚਾਂਸ ਨਹੀਂ ਹੁੰਦਾ। ਇਹ ਇੱਕ ਇੱਕ ਫਾਰਮੈਟ ਬਣਾਇਆ ਗਿਆ ਇੱਕ,
ਅੱਛਾ, ਮਤਲਬ ਕੁਆਲੀਫਾਇਰ ਵਨ ਵਾਸਤੇ ਇਹ ਹੁੰਦਾ ਹੈ,
ਕੁਆਲੀਫਾਇਰ ਵਨ ਵਾਸਤੇ ਹੀ ਹੈ। ਜਿਹੜੀ ਪਹਿਲੀ ਦੋ ਟੀਮਾਂ ਪਹੁੰਚਣਗੀਆਂ ਉਹਨਾਂ ਨੂੰ ਇੱਕ ਚਾਂਸ ਮਿਲਦਾ।
ਮਤਲਬ ਇਹ ਫਿਰ ਇਹਦਾ ਮਤਲਬ ਇਹ ਹੋਇਆ ਕਿ ਜੋ ਕੱਲ ਹੋਏਗਾ ਮੈਚ ਤੀਹ ਤਰੀਕ ਨੂੰ, ਇਹ ਵੀ ਮੁੱਲਾਂਪੁਰ 'ਚ ਹੀ ਹੋਏਗਾ?
ਇਹ ਵੀ ਮੁੱਲਾਂਪੁਰ 'ਚ ਹੋਣ ਜਾ ਰਿਹਾ।
ਇੱਥੋਂ ਜਿਹੜਾ ਹਾਰੇਗਾ ਉਹ ਬਾਹਰ, ਤੇ ਉਹ ਜਿਹੜਾ ਇੱਥੋਂ ਜਾਏਗਾ ਉਹ ਆ ਕੇ ਇੱਥੇ ਜਿੱਤ।
ਨਹੀਂ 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 ਦਲੀਪ ਜੀ, ਇਹਦੇ 'ਚ ਇੱਕ ਟਵਿਸਟ ਹੈ। ਜਿਹੜੀ ਟੀਮ ਇਹਦੇ 'ਚੋਂ ਜਿੱਤੇਗੀ ਉਹ ਇੱਧਰ ਕੁਆਲੀਫਾਇਰ ਟੂ ਖੇਡੇਗੀ। ਮਤਲਬ ਜਿਹੜੀ ਟੀਮ ਇੱਥੋਂ ਹਾਰ ਕੇ ਆਏਗੀ ਉਹ ਇੱਥੇ ਪਹੁੰਚੇਗੀ, ਜਿਹੜੀ ਟੀਮ ਇੱਥੋਂ ਜਿੱਤ ਕੇ ਆਏਗੀ ਉਹ ਇੱਥੇ ਪਹੁੰਚੇਗੀ।
ਮਤਲਬ ਇਹ ਕਿ ਅੱਜ ਵਾਲਾ ਮੈਚ, ਕੱਲ ਵਾਲਾ ਮੈਚ, ਫਿਰ ਇੱਕ ਇੱਥੇ ਮੈਚ ਬਾਕੀ ਹੈ,
ਇੱਕ ਮੈਚ ਹੋਰ ਬਾਕੀ ਹੈ। ਤਿੰਨ ਮੈਚ ਫਾਈਨਲ ਤੋਂ ਪਹਿਲਾਂ ਤਿੰਨ ਮੈਚ ਖੇਡੇ ਜਾਂਦੇ ਨੇ।
ਠੀਕ ਹੈ।
ਪਰ ਇੱਥੇ ਜਿਹੜੀ ਟੀਮ ਹੈਗੀ ਹੈ ਦਲੀਪ, ਜਿਹੜੀ ਟੀਮ ਇੱਥੋਂ ਬਾਹਰ ਤਾਂ ਸਮਝ ਲਓ ਟੂਰਨਾਮੈਂਟ ਚੋਂ ਬਾਹਰ, ਤਾਂ ਇਹਨਾਂ ਟੀਮਾਂ ਲਈ ਖਤਰੇ ਦੀ ਖਤਰੇ ਦੀ ਘੰਟੀ ਹੈ, ਪਰ ਇਹਦੇ ਲਈ ਇੱਕ ਚਾਂਸ ਹੈ। ਤਾਂ ਹੀ ਪਹਿਲੇ ਦੋ ਤੇ ਕੁਆਲੀਫਾਈ ਕਰਨ ਲਈ ਹਰ ਟੀਮ ਜਾਂਦੀ ਹੈ।
ਅੱਗੇ ਵਧਦੇ ਹਾਂ ਜੀ, ਇਹ ਇੰਟਰਸਟਿੰਗ ਗੱਲ ਤੁਸੀਂ ਦੱਸੀ ਹੈ। ਉਹਨੇ ਹੈਡ ਟੂ ਹੈਡ ਮੁਕਾਬਲੇ ਬਾਰੇ ਦੱਸੋ ਰਹੇ, ਮਤਲਬ ਟੋਟਲ ਮੈਚਸ ਉਹ ਜੋ ਹੋਇਆ ਇਹ, ਮਤਲਬ ਕਿ ਪੈਂਤੀ ਮੈਚ ਖੇਡੇ ਆ ਇਹਨਾਂ ਨੇ ਇਸ ਸਮੇਂ, ਜੋ ਭਾਰ ਆਪਣਾ ਪੰਜਾਬ ਨੇ ਪੰਜਾਬ ਨੇ ਪੈਂਤੀ ਮੈਚ ਖੇਡੇ ਟੋਟਲ, ਮਤਲਬ ਦੋਨੇ ਟੀਮਾਂ ਨੇ ਇਕੱਠੇ ਇਹ ਦੋਨੇ ਜੋ ਅੱਜ ਖੇਡ ਰਹੀਆਂ ਨੇ।
ਜੀ ਇਕੱਠੇ। ਜੇ ਅੱਜ ਤੱਕ ਦੋ ਹਜ਼ਾਰ ਪੱਚੀ ਤੱਕ ਜਿੰਨੇ ਟੋਟਲ ਮੈਚ ਹੋਏ ਆ, ਉਹ ਟੋਟਲ ਪੈਂਤੀ ਮੈਚ ਖੇਡਿਆ ਨੇ ਇਨ ਦੋਨਾਂ ਨੇ ਆਪਸ ਦੇ ਵਿੱਚ।
ਠੀਕ ਹੈ।
ਮਤਲਬ ਹੁਣ ਤੱਕ ਜਦੋਂ ਦਾ ਟੂਰਨਾਮੈਂਟ ਸ਼ੁਰੂ ਹੋਇਆ ਦੋ ਹਜ਼ਾਰ ਸੱਤ ਤੋਂ ਹੁਣ ਤੱਕ ਜਿਹੜਾ ਟੂਰਨਾਮੈਂਟ ਚੱਲਦਾ ਰਿਹਾ, ਉਹਦੇ ਟੋਟਲ ਪੈਂਤੀ ਮੈਚ ਖੇਡੇ ਨੇ।
ਦੋ ਹਜ਼ਾਰ ਸੱਤ ਤੋਂ, ਠੀਕ ਹੈ।
ਪੈਂਤੀ ਦੇ ਵਿੱਚ ਸਤਾਰਾਂ ਸਿਰਫ ਪੰਜਾਬ ਕਿੰਗਸ ਜਿੱਤੀ ਹੈ ਤੇ ਅਠਾਰਾਂ ਮੈਚ ਆਰਸੀ ਆਰਸੀਬੀ ਮਤਲਬ ਰਾਇਲ ਚੈਲੰਜਰ ਬੈਂਗਲੁਰੂ ਜਿੱਤੀ ਹੈ।
ਫਰਕ ਤਾਂ ਨਹੀਂ ਹੈ, ਬਰਾਬਰ ਦਾ ਹੀ ਫਰਕ ਹੈ ਦੋਨਾਂ ਦੇ, ਅਠਾਰਾਂ ਜਿੱਤੀ, ਪਲੜਾ ਇਹਨਾਂ ਦਾ ਹੀ ਜ਼ਿਆਦਾ ਭਾਰੀ ਹੈ।
ਮਤਲਬ ਇੱਕ ਮੈਚ ਤੋਂ ਹੀ ਭਾਰੀ ਹੈ, ਤਾਂ ਜਿੱਤਣ ਦੇ ਚਾਂਸਸ ਪੰਜਾਬ ਦੇ ਵੀ ਹੈ। ਬਰਾਬਰ ਕਰ ਦੇਣਗੇ ਅੱਜ, ਕੋਈ ਨਹੀਂ, ਅਠਾਰਾਂ ਅਠਾਰਾਂ।
ਹਾਂ, ਮਤਲਬ ਇਹ ਫੈਨ ਬੋਲ ਰਹੇ ਜੀ ਇੱਥੇ, ਹਾਂ, ਇਹ ਪਲੇ ਆਫ ਸਟੈਟਸ ਦਾ ਮਤਲਬ ਦੱਸੋ ਜੀ, ਬੜਾ ਮੋਟਾ ਮੋਟਾ ਜਿਹਾ ਦੱਸ ਦਿਓ ਇਹਦਾ ਮਤਲਬ ਕੀ ਹੋਇਆ।
ਅੱਜ ਬਰਾਬਰ ਹੋ ਜਾਊਗਾ। ਦੇਖੋ ਜੀ, ਆਰਸੀਬੀ ਟੀਮ ਹੁਣ ਤੱਕ ਦਸ ਵਾਰ ਪਲੇਆਫ 'ਚ ਪਹੁੰਚੀ ਹੈ, ਮਤਲਬ ਟੇਬਲ ਦੇ ਵਿੱਚ ਪਹੁੰਚੀ ਹੈ। ਪਹਿਲੀਆਂ ਚਾਰ ਟੀਮਾਂ ਜਿਹੜੀ ਟੇਬਲ 'ਚ ਪਹੁੰਚਦੀਆਂ ਉਹਨਾਂ ਨੂੰ ਆਪੀ ਪਲੇਆਫ ਦੇ ਵਿੱਚ ਕਹਿ ਦਿੰਦੇ ਕਿ ਹੁਣ ਇਹ ਅੱਗੇ ਜਾ ਕੇ ਪਲੇਆਫਸ ਖੇਡਣਗੇ, ਜਿਹੜਾ ਤੁਸੀਂ ਪਿੱਛੇ ਚਾਰਟ ਦੇਖਿਆ।
ਠੀਕ ਹੈ।
ਉਹਦੇ 'ਚ ਦਸ ਵਾਰ ਹੁਣ ਤੱਕ ਆਰਸੀਬੀ ਪਹੁੰਚੀ ਹੈ, ਜਿਹਦੇ 'ਚ ਚੌਦਾਂ ਮੈਚ ਟੋਟਲ ਖੇਡੇ ਨੇ, ਜਿਵੇਂ ਫਾਈਨਲ, ਕੁਆਟਰ ਫਾਈਨਲ, ਐਲੀਮੀਨੇਟਰ ਸਾਰੇ ਮਿਲਾ ਕੇ ਹੁਣ ਤੱਕ ਚੌਦਾਂ ਮੈਚ ਖੇਡੇ ਨੇ। ਇਸ 'ਚ ਪੰਜ ਜਿੱਤੀ ਹੈ ਤੇ ਨੌ ਹਾਰੀ ਹੈ।
ਠੀਕ ਹੈ।
ਤੇ ਇਹਦੇ 'ਚ ਤਿੰਨ ਵਾਰ ਉਹਨਾਂ ਨੇ ਫਾਈਨਲ ਖੇਡਿਆ। ਜਬ ਤੋਂ ਸਭ ਤੋਂ ਇੰਟਰਸਟਿੰਗ ਗੱਲ ਇਹ ਹੈ ਕਿ ਆਰਸੀਬੀ ਦਸ ਵਾਰ ਪਹੁੰਚੀ ਹੈ ਤੇ ਤਿੰਨ ਵਾਰ ਫਾਈਨਲ ਤੱਕ ਪਹੁੰਚੀ ਹੈ।
ਮਤਲਬ ਆਰਸੀਬੀ ਦਾ ਦੇ ਮੈਂ ਐਕਸਪੀਰੀਅੰਸ ਕਹਾਂ ਤਾਂ ਠੀਕ ਠਾਕ ਹੈਗਾ, ਪੰਜਾਬ ਵਾਲੇ ਤਾਂ ਵਿਚਾਰੇ ਗਏ ਆ, ਮਤਲਬ ਕਿ ਮੌਕਾ ਬਣਾ ਰਹੇ ਆ, ਠੀਕ ਹੈ ਜੀ, ਇਹ ਹੈਗਾ ਪੰਜਾਬ ਕਿੰਗਸ ਦਾ total play off qualification three times.
ਬਹੁਤ ਅੱਛਾ ਐਕਸਪੀਰੀਅੰਸ ਹੈ। ਦਸ ਮੈਚ ਪੰਜਾਬ ਹੁਣ ਮੌਕਾ ਬਣਾ ਰਹੀ ਹੈ। ਪੰਜਾਬ ਦਾ, ਆ ਦੇਖੋ ਦੋ ਹਜ਼ਾਰ ਅੱਠ, ਦੋ ਹਜ਼ਾਰ ਚੌਦਾਂ ਤੇ ਆਹ ਦੇਖੋ ਜੀ ਜਿਹੜਾ ਸਟੈਟ ਜਿਹੜਾ
ਜਿਹੜਾ ਆਪਾਂ ਹੁਣ ਕਰ ਰਹੇ ਆ ਨਾ, ਹੁਣ ਜਿਹੜਾ ਆਇਆ ਇਹ ਯਾਨੀ ਕਿ ਅੱਠ ਚੌਦਾਂ ਤੇ ਸਿੱਧਾ ਗਿਆਰਾਂ ਸਾਲਾਂ ਬਾਅਦ
ਜੀ, ਜੀ, ਤਾਂ ਹੀ ਕਿਹਾ ਜਾ ਰਿਹਾ ਕਿ ਬਹੁਤ ਲੰਬਾ ਇੰਤਜ਼ਾਰ ਕਰਨਾ ਪਿਆ ਇੱਥੇ ਤੱਕ ਦੇਖਣ ਵਾਸਤੇ ਪੰਜਾਬ ਕਿੰਗਸ ਨੂੰ, ਤੇ ਫੈਨਸ ਇਸ ਕਰਕੇ ਬਹੁਤ ਐਕਸਾਈਟਿਡ ਨੇ। ਇਹਦੇ 'ਚ ਇੰਟਰਸਟਿੰਗ ਗੱਲ ਇਹ ਹੈ ਦਲੀਪ, ਦੋ ਹਜ਼ਾਰ ਚੌਦਾਂ ਜਿਹੜਾ ਪਹੁੰਚੇ ਸੀ ਨਾ, ਫਾਈਨਲ ਤੱਕ ਪਹੁੰਚੇ ਸੀਗੇ।
ਹੂੰ ਜੀ ਹੂੰ ਪੰਜਾਬ ਵਾਲੇ।
ਪੰਜਾਬ ਫਾਈਨਲ ਤੱਕ ਪਹੁੰਚੀ ਸੀ, ਪਰ ਉੱਥੇ ਹਾਰ ਗਈ ਸੀ, ਉਹ ਵੀ ਕੇ ਕੇ ਆਰ ਤੋਂ, ਤੇ ਉਹ ਕੇ ਕੇ ਆਰ ਦਾ ਚਾਂਸ ਸੀਗਾ ਜਿੱਥੇ ਉਹਨਾਂ ਨੇ ਟਰੋਫੀ ਲਿਫਟ ਕੀਤੀ ਸੀ।
ਔਰ ਕੇ ਕੇ ਆਰ ਦਾ ਉਸ ਸਮੇਂ ਕੈਪਟਨ ਕੌਣ ਸੀ?
ਉਸ ਸਮੇਂ ਗੌਤਮ ਗੰਭੀਰ ਇਹਨਾਂ ਦੇ ਕੈਪਟਨ ਚੱਲ ਰਹੇ ਸੀ, ਤਾਂ ਹੀ ਗੌਤਮ ਗੰਭੀਰ
ਔਰ ਜੋ ਸਾਡੇ ਸਰਪੰਚ ਸਾਹਿਬ ਨੇ ਸ਼੍ਰੇਅਸ ਅਈਅਰ, ਉਹ ਕੇ ਕੇ ਆਰ ਦੇ ਰਹਿ ਚੁੱਕੇ ਆ ਪਹਿਲਾਂ ਪਲੇਅਰ,
ਨਹੀਂ। ਹਾਂਜੀ, ਉਹ ਪਿਛਲੇ ਸਾਲ ਕੇ ਕੇ ਆਰ ਦੇ ਕਪਤਾਨ ਸੀ ਤੇ ਕਪਤਾਨ ਸੀ ਔਰ ਵਿਨਰ ਵੀ ਸੀ, ਆਈ ਪੀ ਐਲ ਦੇ ਵਿਨਰ ਵੀ ਉਹੀ ਸੀਗੇ ਪਿਛਲੇ ਸਾਲ ਕੇ ਕੇ ਆਰ।
ਕਪਤਾਨ ਸੀ। ਅੱਛਾ, ਪਿਛਲੇ ਸਾਲ। ਮਤਲਬ ਇੱਕ ਚੀਜ਼ ਤਾਂ ਬੜੀ ਇੰਟਰਸਟਿੰਗ ਇਸ ਵਾਰ ਹੈ ਕਿ ਪਿਛਲੇ ਸੀਜ਼ਨ ਦਾ ਜੋ ਆਈ ਪੀ ਐਲ ਸੀ, ਉਸ ਦੀ ਵਿਨਰ ਕੇ ਕੇ ਆਰ ਸੀ, ਠੀਕ ਹੈ ਮੈਂ, ਔਰ ਉਸ ਦੇ ਜੋ ਕੈਪਟਨ ਸੀ ਉਹ ਸ਼੍ਰੇਅਸ ਅਈਅਰ ਯਾਨੀ ਸਰਪੰਚ ਸਾਹਿਬ ਸੀ, ਤੇ ਉਹੀ ਸਰਪੰਚ ਸਾਹਿਬ ਹੁਣ ਪੰਜਾਬ ਦੇ ਕੈਪਟਨ ਨੇ।
ਜੀ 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 ਤੇ ਉਹ ਹੁਣ ਇਸੇ ਲਈ ਕਹਿ ਰਹੇ ਹਾਂ ਕਿ ਕੋਰ ਟਰੋਫੀ ਲਿਫਟ ਕਰਨ ਦਾ ਸਮਾਂ ਆ ਚੁੱਕਿਆ।
ਇਹੀ ਸਾਡੇ ਵਾਸਤੇ ਪੋਜ਼ਿਟਿਵ ਗੱਲ ਹੈ। ਠੀਕ ਹੈ ਜੀ। ਹੂੰ ਹੁਣ ਆ ਜਾਓ ਜੀ ਇੱਥੇ ਇੱਥੇ ਅਸਲੀ ਗੱਲ ਕਰਦੇ ਹਾਂ ਅਸੀਂ। ਮੈਂ ਇਸ ਵੀਡੀਓ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਵੀ ਕਹਿ ਰਹੇ ਸੀ ਕਿ ਪੰਜਾਬ ਜਿੱਤੇਗਾ ਜੀ, ਪੰਜਾਬ ਜਿੱਤੇਗਾ, ਪਰ ਪੰਜਾਬੀ ਕਿੰਨੇ ਨੇ ਇਹਦੇ ਇਹ ਤਾਂ ਦੱਸੋ। ਜੋ ਅੱਜ ਜੋ ਸਾਨੂੰ ਲੱਗਦਾ ਇਹ ਤਾਂ ਹਜੇ ਮਤਲਬ ਸਾਢੇ ਸੱਤ ਵਜੇ ਟੀਮ ਬਦਲ ਵੀ ਸਕਦੀ, ਦੋ ਚਾਰ ਬੰਦੇ ਅੱਗੇ ਪਿੱਛੇ ਵੀ ਹੋ ਸਕਦੇ ਆ, ਪਰ ਜੇ ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਪੰਜਾਬ ਦੀ ਟੀਮ ਹੈ, ਪੰਜਾਬ ਨੂੰ ਸਪੋਰਟ ਕਰੋ, ਪਰ ਸੱਚਾਈ ਇੱਕ ਹੋਰ ਹੈ।
ਜੀ, ਇਹਦੇ ਚ ਹਾਂ, ਇਹਦੇ ਚ ਬਦਲ ਸਕਦੇ ਆ।
ਪੰਜਾਬੀ ਕਿੰਨੇ ਨੇ? ਇੱਕ, ਉਸ ਤੋਂ ਬਾਅਦ ਆਪਣਾ ਅਰਸ਼ਦੀਪ ਦੋ ਹੈ ਜੀ, ਪ੍ਰਭ ਸਿਮਰਨ ਸਿੰਘ ਤਿੰਨ, ਚੌਥਾ ਹਰਨੂਰ ਸਿੰਘ। ਇਹ ਤਾਂ ਐਕਸਟਰਾ ਉਹ 'ਚ ਹੈ ਨਾ, ਜੇ ਇੱਥੋਂ ਆਪਾਂ ਲੈਂਦੇ ਆ, ਮਤਲਬ ਇਹ ਟੀਮ ਜਿਹੜੀ ਹੈਗੀ ਇਹਦੇ ਵਿੱਚ ਤਿੰਨ ਪੰਜਾਬੀ ਨੇ, ਬਾਕੀ ਬਾਹਰ ਦੇ ਨੇ ਔਰ ਕੁਝ ਵਿਦੇਸ਼ੀ ਵੀ ਨੇ।
ਜੀ ਜੀ
ਤਾਂ ਔਰ ਇਹਦੇ ਵਿੱਚ ਇੱਕ ਹੋਰ ਅਪਡੇਟ ਹੈ, ਮਤਲਬ ਕਿ ਮੇਰੇ ਵਾਸਤੇ ਹੈਰਾਨੀ ਵਾਲੀ ਗੱਲ ਹੈ ਕਿ ਕਿਸੇ ਵੀ ਟੀਮ ਦੇ ਵਿੱਚ ਚਾਰ ਵਿਦੇਸ਼ੀ ਪਲੇਅਰ ਤੋਂ ਜ਼ਿਆਦਾ ਤੁਸੀਂ ਨਹੀਂ ਲੈ ਸਕਦੇ।
ਜੀ ਜਿਹੜੀ ਪਲੇਇੰਗ ਗਿਆਰਾਂ ਮੈਦਾਨ ਤੇ ਸਾਨੂੰ ਦੇਖਣ ਨੂੰ ਮਿਲਦੀ ਹੈ, ਖੇਡਣ ਨੂੰ ਮਿਲਦੀ ਹੈ, ਉਹਦੇ 'ਚ ਸਿਰਫ ਤੁਸੀਂ ਚਾਰ ਵਿਦੇਸ਼ੀ ਹੀ ਲੈ ਸਕਦੇ ਹੋ, ਉਸ ਤੋਂ ਜ਼ਿਆਦਾ ਟੀਮ ਦੇ ਵਿੱਚ ਕੋਈ ਹੋਰ ਵਿਦੇਸ਼ੀ ਨਹੀਂ ਲੈ ਸਕਦੇ।
ਹੂੰ ਹੂੰ ਪਰ ਚਮਨਜੋਤ ਜੀ ਐਂ ਦੱਸੋ ਨਾ ਫਿਰ, ਕਾਹਦੀ ਪੰਜਾਬ ਕਿੰਗਸ ਹੋਈ ਯਾਰ, ਇਹਦੇ ਚ ਤਿੰਨ ਤਾਂ ਪੰਜਾਬੀ ਨੇ ਇਕੱਲੇ, ਬਾਕੀ ਸਾਰੇ ਬਾਹਰ ਦੇ ਨੇ।
ਹੂੰ ਦੇਖੋ ਜੀ, ਇਹ ਤਾਂ ਸਟੈਟਸ ਦੀ ਗੱਲ ਹੁੰਦੀ ਹੈ ਜੀ।
ਹੈ ਐਵੇਂ ਫੋਕੀਆਂ ਗੱਲਾਂ ਕਰੀ ਜਾਂਦੇ ਤੁਸੀਂ। ਹਾਂ,
ਇਹ ਤਾਂ ਉਹਨਾਂ ਨੇ ਪਲੇਅਰ ਇਹ ਲੈ ਕੇ ਦੇਖਣੇ ਹੁੰਦੇ ਕਿਹੜਾ ਸਾਨੂੰ ਟੀਮ ਨੂੰ ਜਿਤਾ ਸਕਦਾ।
ਅੱਛਾ, ਆਹ ਲਿਸਟ ਕੀ ਬਣਾਈ ਹੈ ਤੁਸੀਂ, ਇਹਦਾ ਕੀ ਮਤਲਬ ਹੋਇਆ?
ਇਹ ਉਹ ਨੇ ਐਕਸਟਰਾ ਚ, ਮਤਲਬ ਅਗਰ ਇਸ ਚੋਂ ਕੋਈ ਟੀਮ ਬਦਲ ਵੀ ਜਾਂਦੀ ਹੈ ਸਾਢੇ ਸੱਤ ਵਜੇ ਤਾਂ ਇਹਨਾਂ ਦੇ ਵਿੱਚੋਂ ਚੋਣ ਹੋਏਗੀ,
ਕੋਈ ਪਲੇਅਰ ਅੰਦਰ ਬਾਹਰ ਹੁੰਦਾ ਤਾਂ
ਇਹਦੇ ਚੋਂ ਇਹਦੇ ਚ ਪਾ ਦਿੱਤਾ ਜਾਏਗਾ।
ਠੀਕ ਹੈ।
ਪਰ ਇਹਦੇ ਲਈ ਇਹਦੇ 'ਚ ਇੱਕ ਝਟਕੇ ਵਾਲੀ ਗੱਲ ਇਹ ਹੈ ਕਿ ਇਹਨਾਂ ਕੋਲ ਗਲੈਨ ਮੈਕਸਵੈਲ ਹੁਣ ਆਲਮੋਸਟ ਬਾਹਰ ਆ ਚੁੱਕਿਆ ਤੇ ਲੂਕੀ ਫਰਗੂਸਨ, ਜਿਨ੍ਹਾਂ ਨੇ ਬਹੁਤ ਅੱਛਾ ਪਰਫਾਰਮੈਂਸ ਕੀਤਾ ਸੀਗਾ, ਇੰਜਰੀ ਦੇ ਚਲਦੇ ਬਾਹਰ ਹੋ ਚੁੱਕਿਆ, ਜਿਸ ਤੋਂ ਬਾਅਦ ਟੀਮ ਦੇ ਵੱਲ ਇਹ ਕਿਹਾ ਜਾ ਰਿਹਾ ਸੀ ਸ਼ਾਇਦ ਫਾਈਨਲ ਤੱਕ ਨਾ ਪਹੁੰਚਣ, ਪਰ ਹਿੰਮਤ ਮਾਰੀ, ਪਹੁੰਚ ਗਏ।
ਹੂੰ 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 ਅੱਛਾ ਅੱਛਾ, ਇਹਨਾਂ ਦੇ ਵਿੱਚ ਕਿਸ ਦੀ ਗੇਮ ਸਭ ਤੋਂ ਵਧੀਆ ਇਸ ਸਮੇਂ, ਜੇ ਮੰਨ ਲਈਏ ਕਿ ਆਹੀ ਚੈਨਲ ਉਹ ਹੁੰਦਾ?
ਤੇ ਦੇਖੋ ਜੀ, ਇਸ ਬੰਦੇ ਨੇ ਇਸ ਟਾਈਮ ਰਿਕਾਰਡ ਬਣਾ ਦਿੱਤਾ, ਪ੍ਰਿਆੰਸ਼ ਆਰੀਆ ਨੇ ਸੌ ਫਾਸਟ।
ਹੂੰ ਇਹ ਉਹੀ ਘੱਟ ਉਮਰ ਵਾਲਾ?
ਜੀ, ਇਹ ਨਹੀਂ, ਇਹ ਇਹ ਵੀ ਘੱਟ ਉਮਰ ਦੇ ਨੇ, ਲਗਭਗ ਇਹਨਾਂ ਦੀ ਅਠਾਰਾਂ ਉੱਨੀ ਵੀਹ ਸਾਲ ਉਮਰ ਹੈ, ਪਰ ਇਹਨਾਂ ਨੇ ਤੇਜ਼ ਸ਼ਤਕ ਮਾਰਿਆ, ਜਿਹਦੇ ਪਹਿਲਾਂ ਪੰਜਵੇਂ ਨੰਬਰ ਤੇ ਸੀ, ਪਰ ਹੁਣ ਟੂਰਨਾਮੈਂਟ ਹੁੰਦੇ ਹੁੰਦੇ ਸੱਤਵੇਂ ਅੱਠਵੇਂ ਤੇ ਆ ਗਏ।
ਅੱਛਾ। ਹੂੰ ਅੱਛਾ। ਹੂੰ
ਪਰ ਇਹੋ ਪਲੇਅਰ ਨੇ ਜਿਨ੍ਹਾਂ ਨੇ ਪੰਜਾਬ ਕਿੰਗਸ ਨੂੰ ਬਹੁਤ ਮੈਚ ਜਿਤਾਏ ਨੇ।
ਸਮਝ ਗਿਆ ਮੈਂ। ਪ੍ਰਭਸਿਮਰਨ ਸਿੰਘ ਬੋਲਰ ਹੈ
ਜੀ, ਬੈਟਸਮੈਨ ਹੈ
ਇਹ? ਬੈ ਅੱਛਾ ਤੁਸੀਂ ਆ ਲਾਇਆ ਹੋਇਆ, ਇਹ ਵੀ ਬੈਟਸਮੈਨ ਹੈ।
ਜੀ, ਇਹ ਆਲਰਾਊਂਡਰ ਨੇ ਤੇ ਇਹ ਗੇਂਦਬਾਜ਼ ਨੇ।
ਮਤਲਬ ਸਾਰਾ ਕੁਝ ਮਤਲਬ ਅਰਸ਼ਦੀਪ ਦੇ ਮੋਢਿਆਂ ਤੇ ਹੈ ਜ਼ਿਆਦਾਤਰ ਦੇਖਿਆ ਜਾਵੇ ਤੇ।
ਦੇਖੋ ਜੀ, ਅਰਸ਼ਦੀਪ ਔਰ ਚਹਿਲ, ਚਹਿਲ ਤੁਹਾਨੂੰ ਪਤਾ ਹੀ ਹੋਣਾ ਕਿ ਵਧੀਆ ਵਧੀਆ ਸਪਿਨਿੰਗ ਗੇਂਦਬਾਜ਼ੀ ਕਰਦੇ ਨੇ
ਹੂੰ ਪੰਜਾਬੀ ਹੈ ਨਹੀਂ ਪੰਜਾਬ ਦੀ ਟੀਮ 'ਚ, ਹੁਣ ਤੁਸੀਂ ਗੱਲਾਂ ਕਰੀ ਜਾਂਦੇ। ਅੱਛਾ, ਆਰਸੀਬੀ ਦੇਖ ਲਓ ਜੀ।
ਜੀ।
ਆਰਸੀਬੀ 'ਚ ਪਹਿਲਾਂ ਤਾਂ ਕੋਹਲੀ ਸਾਹਿਬ ਦਾ ਹੀ ਨਾਮ ਹੈ, ਕਿਉਂਕਿ ਕੈਪਟਨ ਹੀ ਹੈ, ਪਰ ਲੱਗਦੇ ਕੈਪਟਨ ਵਾਂਗ ਹੀ ਹੈ, ਕਿਉਂਕਿ ਪ੍ਰੈਕਟੀਕਲੀ ਤੇ ਕੈਪਟਨ ਹੀ ਨੇ। ਟਿਮ ਡੇਵਿਡ, ਅੰਗਰੇਜ਼ ਜ਼ਿਆਦਾ ਨਹੀਂ ਦਿਖ ਰਹੇ ਇਸ 'ਚ? ਇੱਕ, ਦੋ ਵਿਦੇਸ਼ੀ, ਤਿੰਨ, ਚਾਰ, ਅੱਛਾ ਚਾਰ ਹੀ ਜਿਹੜੇ ਨਾ, ਠੀਕ ਹੈ ਜੀ, ਚਲੋ ਜੀ, ਪੰਜਾਬ ਦੀ ਗੱਲ ਕਰੀਏ, ਪੰਜਾਬ ਨੂੰ ਜ਼ਿਆਦਾ ਅਸੀਂ ਸਮਾਂ ਦੇ ਦਈਏ।
ਚਾਰ, ਚਾਰ ਵਿਦੇਸ਼ੀ ਲੈ ਸਕਦੇ।
ਹੁਣ ਆਹ ਦੇਖੋ ਜੀ, ਇਹ ਬੜੀ ਇੰਟਰਸਟਿੰਗ ਗੱਲ ਸਾਡੇ ਕੋਲ ਆਈ ਹੈ। ਇਹ ਸਾਨੂੰ ਥੋੜਾ ਜਿਹਾ ਦਿਖਾਣਾ ਚਾਹੀਦਾ, ਜਿਹੜੇ ਸਾਡੇ ਭਾਜੀ ਨੇ ਕੈਮਰਾ ਪਿੱਛੇ, ਉਹ ਇਸ ਚੀਜ਼ ਨੂੰ ਪ੍ਰੋਪਰ ਦਿਖਾਣਗੇ। ਅਸੀਂ ਕਵਾਂਗੇ ਦੋ ਤਿੰਨ ਤਸਵੀਰਾਂ ਨੇ, ਪਹਿਲੀ ਤਸਵੀਰ, ਦੂਜੀ ਤਸਵੀਰ ਤੇ ਫਿਰ ਤੀਜੀ ਤਸਵੀਰ। ਇੱਕ ਇੱਕ ਕਰਕੇ ਤੁਹਾਨੂੰ ਅਸੀਂ ਦੱਸਾਂਗੇ ਤੇ ਇਸ ਦੇ ਸੰਬੰਧਿਤ ਵੀਡੀਓ ਵੀ ਨੇ, ਉਹ ਅਸੀਂ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ। ਇਹ ਤਸਵੀਰ ਹੈ ਮੋਹਾਲੀ ਦੇ ਸੁਹਾਣਾ ਸਾਹਿਬ ਗੁਰਦੁਆਰੇ ਦੀ। ਜਦੋਂ ਇਹ ਫੋਟੋ ਦੇਖੀ ਚਮਨ ਨੇ ਤਾਂ ਇਹ ਬੜੇ ਹੈਰਾਨ ਹੋਏ, ਮੈਂ ਤਾਂ ਸੁਹਾਣਾ ਸਾਹਿਬ ਕੋਲ ਹੀ ਰਹਿਣਾ, ਮੈਨੂੰ ਕਿਉਂ ਨਹੀਂ ਦਿਖਿਆ ਅਰਸ਼ਦੀਪ? ਤੇ ਭਾਈ ਸਾਹਿਬ ਅਰਸ਼ਦੀਪ ਲੁੱਕ ਕੇ ਹੀ ਆਏਗਾ ਮੱਥਾ ਟੇਕਣ, ਕਿਉਂਕਿ ਜੇ ਉਹ ਆ ਗਿਆ ਨਾ ਫਰੰਟ ਤੇ ਤੇ ਉੱਥੇ ਭੀੜ ਹੋ ਜਾਣੀ ਹੈ, ਉੱਥੇ ਜਾਮ ਲੱਗ ਜਾਣਾ। ਇਸ ਕਰਕੇ ਅੱਜ ਦੇ ਮੈਚ ਤੋਂ ਪਹਿਲਾਂ ਸੁਹਾਣਾ ਸਾਹਿਬ ਸਿੰਘ ਸ਼ਹੀਦਾਂ ਗੁਰਦੁਆਰਾ, ਉੱਥੇ ਜਾ ਕੇ ਮੱਥਾ ਟੇਕਿਆ ਹੈ ਅਰਸ਼ਦੀਪ ਨੇ ਤੇ ਇਹ ਸਟੋਰੀ ਵੀ ਪਾਈ ਹੈ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਔਰ ਵਾਹਿਗੁਰੂ ਤੋਂ ਅਰਦਾਸ ਵੀ ਕੀਤੀ ਕਿ ਅੱਜ ਦੀ ਜੋ ਸਾਡੀ ਸਾਡਾ ਮੁਕਾਬਲਾ ਉਹਦੇ ਸਾਡੀ ਜਿੱਤ ਹੋਵੇ, ਕੋਈ ਵੀ ਪਲੇਅਰ ਕਰੇਗਾ ਔਰ ਬਣਦਾ ਵੀ ਇਹ ਕਰਨਾ। ਚਲੋ, ਇੱਕ ਤੇ ਇਹ ਸਟੋਰੀ ਹੈ। ਦੂਜੀ ਗੱਲ ਹੈ ਪੰਜਾਬ। ਹੁਣ ਇਹ ਤੁਸੀਂ ਸਮਝੋ ਇਹਦਾ ਮਤਲਬ ਕੀ ਹੈ ਜੋ ਸਟੋਰੀ ਪਾਈ ਹੈ ਅਰਸ਼ਦੀਪ ਨੇ। ਅਰਸ਼ਦੀਪ ਨੇ ਔਰ ਇਹਨਾਂ ਦੇ ਸਾਥੀਆਂ ਨੇ ਅੱਜ ਕੀ ਕਿਹਾ ਹੈ? ਕਿਹਾ ਹੈ ਕਿ ਤੁਸੀਂ ਅੱਜ ਮੁੱਲਾਂਪੁਰ ਸਟੇਡੀਅਮ ਨੂੰ ਭਰ ਦਿਓ। ਭਰ ਦਿਓ ਦਾ ਮਤਲਬ ਕਿ ਰੈੱਡ ਜਰਸੀਆਂ ਨਾਲ ਭਰ ਦਿਓ, ਕਿਉਂਕਿ ਕਿੰਗ ਪੰਜਾਬ ਕਿੰਗਸ ਦੀ ਜੋ ਜਰਸੀ ਉਹ ਰੈੱਡ ਹੈ, ਤੁਹਾਨੂੰ ਪਤਾ ਹੀ ਹੈ। ਤੇ ਇਹ ਅਪੀਲ ਕੀਤੀ ਹੈ ਇਹਨਾਂ ਨੇ, ਅਸੀਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਕਿ ਜਿੰਨੇ ਵੀ ਫੈਨਸ ਨੇ ਪੰਜਾਬ ਦੇ ਪਹੁੰਚਣ ਤੇ ਸਿਰਫ ਰੈੱਡ ਪਾ ਕੇ ਪਹੁੰਚਣ, ਰੈੱਡ ਟੀ-ਸ਼ਰਟ ਪਾ ਕੇ ਪਹੁੰਚਣ। ਇਹਦਾ ਮਤਲਬ ਚਮਨ ਇਹ ਹੈ ਕਿ ਸਟੇਡੀਅਮ ਦੇ ਬਾਹਰ ਜਿਹੜੇ ਟੀ-ਸ਼ਰਟ ਵੇਚਦੇ ਅੱਜ ਉਹਨਾਂ ਦੀ ਚਾਂਦੀ ਹੋਣ ਵਾਲੀ ਹੈ, ਕਿਉਂਕਿ ਇਸ ਟੀ-ਸ਼ਰਟਾਂ ਵਾਲੇ ਤਾਂ ਫਿਰ ਅੱਜ ਪੂਰਾ ਕਰਨਗੇ ਵੀ ਚੱਕੋ ਜੀ ਪੰਜਾਬ ਵਾਲਿਓ।
ਦੇਖੋ ਜੀ, ਪੰਜਾਬ ਦਾ ਅਗਰ ਮੈਚ ਹੋਵੇ ਤਾਂ ਪੰਜਾਬੀ ਕਲਰ ਚ ਨਾ ਆਣ ਤਾਂ ਐ ਹੋ ਹੀ ਨਹੀਂ ਸਕਦਾ। ਆਪਣੀ ਟੀਮ ਨੂੰ ਸਪੋਰਟ ਕਰਨ ਜ਼ਰੂਰ ਪਹੁੰਚਣ।
ਰੈੱਡ ਜਰਸੀ ਹੈ
ਜੀ, ਰੈੱਡ ਜਰਸੀ 'ਚ ਇਹ ਸਾਰਾ ਭਰ ਦਿੱਤਾ ਜਾਏਗਾ ਅੱਜ ਗਰਾਊਂਡ, ਤੁਹਾਨੂੰ ਅੱਜ ਲਾਲੋ ਲਾਲ ਦਿਖੇਗਾ। ਹਾਲਾਂਕਿ ਜਰਸੀ ਥੋੜੀ ਬਹੁਤ ਆਰਸੀਬੀ ਦੀ ਵੀ ਲਾਲ ਹੈ, ਸ਼ਾਇਦ ਉਹ ਸਮਝ ਨਾ ਜਾਣ ਸਾਡੇ ਫਾਲੋਅਰ ਵੀ ਨੇ, ਤਾਂ ਥੋੜੀ ਜਿਹੀ ਤੁਸੀਂ ਧਿਆਨ ਰੱਖਿਓ।
ਇਹ ਜੋ ਵੀਡੀਓ ਹੈ ਜੋ ਪਾਈ ਹੈ, ਇੱਕ ਅਪੀਲ ਵੀ ਪਾਈ ਹੈ, ਇੱਕ ਜੋਸ਼ ਵਾਲੀ ਵੀਡੀਓ ਵੀ ਪਾਈ ਸੀ ਅਰਸ਼ਦੀਪ ਨੇ, ਉਹ ਵੀਡੀਓ ਤੁਹਾਨੂੰ ਜ਼ਰੂਰ ਸੁਣਾਈ ਅਸੀਂ ਕਿ ਇਸ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਦੀ ਅਪੀਲ ਕੀਤੀ ਅਰਸ਼ਦੀਪ ਨੇ।
ਸਾਰੇ ਜਾਣੇ ਆਓ ਮੁੱਲਾਂਪੁਰ, ਸਾਨੂੰ ਸਪੋਰਟ ਕਰੋ ਲਾਲ ਕੱਪੜੇ ਪਾ ਕੇ।
ਲਾਲ ਹੈ ਸਾਰਾ ਡੇਲਾ ਲਾਲ ਹੈ,
ਸਾਰਾ ਠੇਲਾ ਲਾਲ ਕਰ ਦਿਓ, ਆਜੋ ਪੰਜਾਬੀਓ। ਸਾਰੇ ਜਾਣੇ ਆਓ ਮੁੱਲਾਂਪੁਰ, ਸਾਨੂੰ ਸਪੋਰਟ ਕਰੋ ਲਾਲ ਕੱਪੜੇ ਪਾ ਕੇ।
ਲਾਲ ਹੈ ਸਾਰਾ ਡੇਲਾ ਲਾਲ ਹੈ,
ਸਾਰਾ ਠੇਲਾ ਲਾਲ ਕਰ ਦਿਓ, ਆਜੋ ਪੰਜਾਬੀਓ। ਸਾਰੇ ਜਾਣੇ ਆਓ ਮੁੱਲਾਂਪੁਰ, ਸਾਨੂੰ ਸਪੋਰਟ ਕਰੋ ਲਾਲ ਕੱਪੜੇ ਪਾ ਕੇ।
ਲਾਲ ਹੈ ਸਾਰਾ ਡੇਲਾ ਲਾਲ ਹੈ,
ਸਾਰਾ ਠੇਲਾ ਲਾਲ ਕਰ ਦਿਓ, ਆਜੋ ਪੰਜਾਬੀਓ।
ਜੀ ਹਾਂ, ਤੇ ਹੁਣ ਅਗਲੀ ਗੱਲ ਤੇ ਆਉਂਦੇ ਆ, ਜਿਹੜੀ ਗੱਲ ਮੈਂ ਇਸ ਵੀਡੀਓ ਦੇ ਦੌਰਾਨ ਕਹੀ ਕਿ ਪੰਜਾਬ ਕਿੰਗਸ ਸਾਡੀ ਟੀਮ ਦਾ ਨਾਮ ਹੈ, ਪਰ ਪੰਜਾਬੀ ਬੜੇ ਥੋੜੇ ਨੇ ਹੈ ਜੀ।
ਜੀ
ਉਸ ਤੋਂ ਬਾਅਦ ਬਹੁਤ ਸਾਰੇ ਲੋਕ ਇਸ ਗੱਲ ਤੇ ਮਾਣ ਮਹਿਸੂਸ ਕਰਨਾ ਵੀ ਚਾਹੀਦਾ ਹੈ ਕਿ ਪੰਜਾਬ ਦੀ ਟੀਮ ਹੈ, ਇਹਨੂੰ ਜਿਤਾਓ, ਪਰ ਪੰਜਾਬੀ ਪਲੇਅਰ ਕਿੰਨੇ ਨੇ? ਪਰ ਇੱਕ ਮੈਂ ਤੁਹਾਨੂੰ ਦਿਖਾਵਾਂ, ਇੱਥੇ ਸੋਸ਼ਲ ਮੀਡੀਆ ਤੇ ਅਰਸ਼ਦੀਪ ਨੇ ਪੂਰੀ ਮੁਹਿੰਮ ਛੇੜ ਰੱਖੀ ਹੈ ਕਿ ਪੰਜਾਬ ਨੂੰ ਜਿਤਾਉਣਾ ਅਸੀਂ। ਇਹ ਕੋਈ ਯੂਜ਼ਰ ਹੈ ਜਿਸ ਦਾ ਸਕਰੀਨਸ਼ਾਟ ਪਾ ਰੱਖਿਆ ਅਰਸ਼ਦੀਪ ਨੇ ਆਪਣੇ ਜੋ ਸਟੋਰੀ ਹੈ, ਉਹਨਾਂ ਨੇ ਕਿਹਾ ਕਿ ਜੋ ਇਹ ਯੂਜ਼ਰ ਕਹਿ ਰਿਹਾ, ਭਾਜੀ ਮੈਂ ਪੰਜਾਬੀ ਨਹੀਂ ਹੂੰ ਪਰ ਮੈਂ ਨਹੀਂ ਹੂੰ ਪਰ ਵੀ ਮੈਂ ਤੈਨੂੰ ਹੀ ਸਪੋਰਟ ਕਰੂੰ ਜੀ, ਲਵ you ਭਾਜੀ। ਮਤਲਬ ਕਿ ਪੰਜਾਬੀ ਬੰਦਾ ਨਹੀਂ ਹੈ, ਪਰ ਇਹ ਕਹਿ ਰਿਹਾ ਕਿ ਪੰਜਾਬ ਦੀ ਟੀਮ ਨੂੰ ਹੀ ਸਪੋਰਟ ਕਰਨਾ। ਇਸੇ ਦੇ ਉੱਪਰ ਅਰਸ਼ਦੀਪ ਨੇ ਇੱਕ ਤਾਨਾ ਵੀ ਮਾਰਿਆ, ਇੱਕ ਹਲੂਣਾ ਵੀ ਦਿੱਤਾ ਪੰਜਾਬੀਆਂ ਨੂੰ ਕਿ ਕੋਈ ਗੱਲ ਨਹੀਂ ਕਿ ਬਹੁਤ ਸਾਰੇ ਪੰਜਾਬੀ ਅਜਿਹੇ ਨੇ ਜੋ ਪੰਜਾਬ ਦੀ ਟੀਮ ਨੂੰ ਹੀ ਸਪੋਰਟ ਨਹੀਂ ਕਰਦੇ, ਦੂਜੀਆਂ ਟੀਮਾਂ ਨੂੰ ਸਪੋਰਟ ਕਰਦੇ ਨੇ। ਇੱਥੇ ਅਰਸ਼ਦੀਪ ਨੇ ਇੱਕ ਕਿਤੇ ਕਿਤੇ ਲੋਕਾਂ ਨੂੰ ਕਿਹਾ ਕਿ ਜੇ ਪੰਜਾਬ ਦੇ ਹੈਗੇ ਹੋ ਤਾਂ ਪੰਜਾਬ ਦੀ ਟੀਮ ਨੂੰ ਘੱਟੋ ਘੱਟ ਸਪੋਰਟ ਕਰੋ। ਅਰਸ਼ਦੀਪ ਕਹਿੰਦਾ ਕੀ ਹੈ, ਤਾਂ ਤੁਸੀਂ ਇਹ ਸੁਣੋ, ਫਿਰ ਅੱਗੇ ਦੀ ਗੱਲ ਕਰਦੇ ਹਾਂ।
For supporting us. आप पंजाबी नहीं हो फिर भी आप पंजाब को सपोर्ट करते हैं, जबकि बहुत सारे पंजाब के लोग हैं जो हमें सपोर्ट नहीं करते हैं, उनकी दूसरी फेवरेट टीम्स हैं। तो मैं उनको ये अर्ज करना चाहूँगा कि पंजाब को सपोर्ट करें, अपने अपनी स्टेट को सपोर्ट करें, अपनी टीम को सपोर्ट करें एंड बड़े नंबर्स में आए हमें जीतता हुआ देखने के लिए। फॉर सपोर्टिंग अस। आप पंजाबी नहीं हो फिर भी आप पंजाब को सपोर्ट करते हैं, जबकि बहुत सारे पंजाब के लोग हैं जो हमें सपोर्ट नहीं करते हैं, उनकी दूसरी फेवरेट टीम्स हैं। तो मैं उनको ये अर्ज करना चाहूँगा कि पंजाब को सपोर्ट करें, अपने अपनी स्टेट को सपोर्ट करें, अपनी टीम को सपोर्ट करें एंड बड़े नंबर्स में आए हमें जीतता हुआ देखने के लिए।
ਤਾਂ ਬਿਲਕੁਲ, ਕਿਉਂਕਿ ਜੇ ਪੰਜਾਬ ਕਿੰਗਸ ਖੇਡ ਰਹੀ ਹੈ ਤਾਂ ਪੰਜਾਬੀਆਂ ਦੀ ਇਹ ਨੈਤਿਕ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਅਸੀਂ ਟੀਮ ਨੂੰ ਸਪੋਰਟ ਕਰੀਏ। ਦੀਪਾਂਸ਼ੂ, ਤੁਸੀਂ ਕੁਝ ਦੇਖ ਰਹੇ ਸੀ ਸੋਸ਼ਲ ਮੀਡੀਆ ਤੇ, ਕੋਈ ਕੁਝ ਕਹਿ ਰਿਹਾ?
ਬਿਲਕੁਲ, ਜਿਵੇਂ ਅਸੀਂ ਲਾਈਵ ਕਰ ਰਹੇ ਹਾਂ ਤੇ ਨਾਲ ਦੀ ਨਾਲ ਮੈਂ ਦੇਖ ਰਹੀ ਹਾਂ ਕਿ ਕੌਣ, ਮਤਲਬ ਕਿਹੜੇ ਕਿਹੜੇ ਲੋਕ ਦਿਲਚਸਪੀ ਦਿਖਾ ਰਹੇ ਨੇ ਕਿ ਜਿਵੇਂ ਮੈਚ ਹੋ ਰਿਹਾ, ਕੌਣ ਕਿਸ ਦੀ ਸਪੋਰਟ ਦੇ ਵਿੱਚ ਹੈ।
ਹੂੰ ਜੀ
ਤੇ ਮੈਂ ਹੁਣ ਇੱਕ ਕਮੈਂਟ ਰੀਡ ਕਰ ਰਹੀ ਸੀ ਤੇ ਕੋਈ ਇੱਕ ਬਬਲੂ ਨਾਮ ਦੀ ਆਈਡੀ ਹੈ ਜਿਨ੍ਹਾਂ ਦੇ ਵੱਲੋਂ ਲਿਖਿਆ ਗਿਆ ਹੈ ਪੰਜਾਬ ਕਿੰਗ, ਤੇ ਹੁਣ ਇੱਥੇ ਹੀ ਸ਼ੁਰੂ ਹੋ ਗਿਆ ਕਿ ਕੌਣ ਕਿਹਨੂੰ ਕਿਹਨੂੰ ਸਪੋਰਟ ਕਰ ਰਿਹਾ।
ਹਾਂ ਹੂੰ
ਕੋਈ ਆਰਸੀਬੀ ਲਿਖ ਰਿਹਾ ਹੈ, ਕੋਈ ਪੰਜਾਬ ਕਿੰਗਸ ਲੱਗ ਰਿਹਾ, ਤੇ ਜਿਨ੍ਹਾਂ ਦੀ ਜਿਹੜੀ ਜਿਹੜੀ ਟੀਮ ਫੇਵਰੇਟ ਹੈ ਉਹ ਕਮੈਂਟ ਦੇ ਵਿੱਚ ਦੱਸ ਰਿਹਾ।
ਹਾਂ ਤੁਸੀਂ ਕਿਹਨੂੰ ਸਪੋਰਟ ਕਰਦੇ ਹੋ?
ਤੇ ਜੇਕਰ ਮੈਂ ਤੇ ਵਿਰਾਟ ਕੋਹਲੀ ਨੂੰ ਕਰਦੀ ਹਾਂ ਤੇ ਫਿਰ ਆਰਸੀਬੀ।
ਆਰਸੀਬੀ। ਇਹ ਦੇਖੋ, ਘਰ ਦੇ ਵਿੱਚ ਹੀ ਦੇਖੋ ਜੀ, ਜਿਹੜੇ ਭੇਤੀ ਘਰ 'ਚ ਹੀ ਬੈਠੇ ਆ, ਕੀ ਸਪੋਰਟ ਕਰਨਗੇ?
ਦੇਖੋ, ਪਰਸਨਲੀ ਤੌਰ ਤੇ ਮੈਂ ਉਹਨੂੰ ਅਰਸ਼ ਨੂੰ ਵੀ ਪਸੰਦ ਕਰਦੀ ਆ, ਪਰ ਵਿਰਾਟ ਕੋਹਲੀ ਦਾ ਤੁਹਾਨੂੰ ਪਤਾ ਹੀ ਆ, ਫਿਰ ਵਿਰਾਟ ਕੋਹਲੀ ਕੁੜੀਆਂ 'ਚ ਕਿੰਨਾ।
ਪੰਜਾਬ ਦੀ ਧਰਤੀ ਤੇ ਖੜ ਕੇ ਪੰਜਾਬ ਨੂੰ ਸਪੋਰਟ ਨਾ ਕਰਨ ਵਾਲਿਓ, ਮਾਫ ਨਹੀਂ ਕੀਤਾ ਜਾਏਗਾ। ਚਲੋ ਜੀ।
ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਆਪਾਂ ਲਾਈਵ ਦੇ ਵਿੱਚ ਤੁਹਾਡੇ ਕਮੈਂਟ ਜ਼ਰੂਰ ਰੀਡ ਕਰਾਂਗੇ ਕਿ ਤੁਸੀਂ ਕਿਹੜੀ ਟੀਮ ਨੂੰ ਸਪੋਰਟ ਕਰ ਰਹੇ ਹੋ। ਜਿਵੇਂ ਕਿ ਹੁਣ ਬਬਲੂ ਜੀ ਨੇ ਦੱਸਿਆ ਸੀ ਕਿ ਉਹ ਪੰਜਾਬ ਕਿੰਗ ਨੂੰ ਸਪੋਰਟ ਕਰ ਰਿਹਾ, ਤੇ ਇਦਾਂ ਤੁਸੀਂ ਸਾਡੇ ਨਾਲ ਲਾਈਵ ਤੇ ਜੁੜੇ ਰਹੀਓ ਤੇ ਆਪਣੇ ਕਮੈਂਟ ਕਰਕੇ ਕਿਹੜੀ ਟੀਮ ਨੂੰ ਸਪੋਰਟ ਕਰ ਰਹੇ ਹੋ ਜ਼ਰੂਰ ਦੱਸਿਓ।
ਹੂੰ ਜੀ, ਤੇ ਇੱਕ ਚੀਜ਼ ਹੋਰ ਮੈਂ ਇਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਨਗੇ ਚਮਨ। ਹਾਂ, ਇਹ ਦੇਖੋ ਜੀ, ਹੁਣ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਇਹ ਦੀਪਾਂਸ਼ੂ ਦਾ ਮਹਿਕਮਾ ਹੈਗਾ। ਇਹਨਾਂ ਨੇ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬਹੁਤ ਸਾਰਾ ਕੁਝ ਇਹਤੇ ਚਰਚਾ ਕੀਤੀ ਹੈ ਕਿ ਸਾਰਾ ਕੁਝ ਤਾਂ ਠੀਕ ਹੈ, ਦੋਨੇ, ਜਿਵੇਂ ਮੈਂ ਸ਼ੁਰੂ 'ਚ ਵੀ ਕਿਹਾ ਕਿ ਦੋਨੇ ਟੀਮਾਂ ਲੜਨਗੀਆਂ, ਆਪਣੀ ਸਾਰੀ ਗੇਮ ਕਰਨਗੀਆਂ, ਪਰ ਗੇਮ ਵਿਗਾੜੇਗਾ ਕੌਣ?
ਬਿਲਕੁਲ
ਮੌਸਮ ਮਹਿਕਮਾ ਇਹਦੇ ਬਾਰੇ ਦੱਸੋ ਥੋੜਾ ਜਿਹਾ, ਕੀ ਹੈ ਇਹ, ਕੀ ਕਿਸ ਤਰ੍ਹਾਂ ਦਾ ਆਪਾਂ ਬਣਾਇਆ ਇਹ?
ਮੌਸਮ ਵਿਭਾਗ ਦੀ ਗੱਲ ਕਰ ਲਈ ਜਾਵੇ ਤਾਂ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਕਿ ਮੌਸਮ ਨੂੰ ਲੈ ਕੇ ਕਿ ਉਨੱਤੀ ਮਈ ਯਾਨੀ ਅੱਜ ਤੋਂ ਹੀ ਅਗਲੇ ਤਿੰਨ ਜੂਨ ਤੱਕ ਜਾਂ ਚਾਰ ਜੂਨ ਤੱਕ ਤੁਸੀਂ ਲਗਾ ਲਓ, ਮੌਸਮ ਦੇ ਵਿੱਚ ਤਬਦੀਲੀ ਆਏਗੀ, ਹਵਾਵਾਂ ਚੱਲਣਗੀਆਂ, ਝੱਖੜ ਆਣਗੇ, ਮੀਂਹ ਦੀ ਵੀ ਸੰਭਾਵਨਾ। ਤੇ ਅੱਜ ਦੇ ਮੈਚ ਦੇ ਵਿੱਚ ਕਿਤੇ ਨਾ ਕਿਤੇ ਮੀਂਹ ਰੇੜਕਾ ਜ਼ਰੂਰ ਬਣ ਸਕਦਾ ਹੈ।
ਯਾਨੀ ਕਿ ਇਹ ਜਿਹੜਾ ਆਪਾਂ ਦੀਪਾਂਸ਼ੂ ਦਿਖਾਇਆ, ਇਹ ਮੋਹਾਲੀ ਦਾ ਨਕਸ਼ਾ ਹੈ, ਪੰਜਾਬ ਦਾ ਨਕਸ਼ਾ, ਔਰ ਇਹ ਇਹ ਆਪਾਂ ਇਹ ਦਿਖਾਇਆ ਜੋ ਹੈ ਇੱਥੇ ਜੋ ਮੌਸਮ ਮੌਸਮ ਵਿਭਾਗ ਦਾ ਇਹ ਸਕਰੀਨਸ਼ਾਟ ਹੈ ਜਿਹਦੇ ਵਿੱਚ ਉਹ ਅੱਜ ਦੀ ਡੇਟ ਲਿਖ ਰਹੇ ਨੇ,
ਬਿਲਕੁਲ ਥੰਡਰਸਟਾਰਮ ਦੱਸ ਰਹੇ ਨੇ, ਲਾਈਟਨਿੰਗ ਦੱਸ ਰਹੇ ਨੇ, ਤੇ ਇਸ ਤਰੀਕੇ ਨਾਲ ਦੱਸ ਰਹੇ ਕਿ ਮੌਸਮ ਖਰਾਬ ਹੋ ਸਕਦਾ ਹੈ। ਜਿਹੜੇ ਫੈਨਸ ਉੱਥੇ ਪਹੁੰਚੇ ਹੋਏ ਨੇ, ਜੇਕਰ ਉੱਥੇ ਮੀਂਹ ਪੈ ਜਾਂਦਾ ਤੇ ਕਿਸ ਤਰੀਕੇ ਦੇ ਨਾਲ ਮੈਚ ਹੋਵੇਗਾ ਨਹੀਂ ਹੋਵੇਗਾ, ਇਹ ਤਾਂ ਤੁਹਾਨੂੰ ਜ਼ਿਆਦਾ ਪਤਾ ਹੋਵੇਗਾ ਕ੍ਰਿਕਟ ਬਾਰੇ, ਕਿਉਂਕਿ ਜੇਕਰ ਮੌਸਮ ਦੀ ਸਿਰਫ ਗੱਲ ਕਰ ਦਿੱਤੀ ਜਾਵੇ ਤਾਂ ਮੌਸਮ ਵਿਭਾਗ ਨੇ ਇੱਕ ਤਰੀਕੇ ਨਾਲ ਚੇਤਾਵਨੀ ਦਿੱਤੀ ਹੈ।
ਅੱਜ ਤੋਂ ਕਿਹਾ ਕਿਹਾ ਜਾ ਰਿਹਾ ਕਿ ਅੱਜ ਤੋਂ ਲੈ ਕੇ ਤਿੰਨ ਚਾਰ ਜੂਨ ਤੱਕ ਮੌਸਮ ਥੋੜਾ ਗੜਬੜ ਰਹੇਗਾ ਔਰ ਇਹ ਮੌਸਮ ਅੱਜ ਦੀ ਮੈਚ ਤੇ ਵੀ ਭਾਰੀ ਪੈ ਸਕਦਾ, ਔਰ ਲਿਖਿਆ ਹੋਇਆ ਸਟਰੋਂਗ ਵਿੰਡਸ ਤੇ ਸਰਫੇਸ ਔਰ ਥੰਡਰਸਟਾਰਮ ਲਾਈਟਨਿੰਗ, ਮਤਲਬ ਕਿ ਅੱਜ ਸਾਢੇ ਸੱਤ ਵਜੇ ਮੌਸਮ ਸੁਹਾਵਣਾ ਵੀ ਹੋ ਸਕਦਾ, ਪਰ ਇੰਨਾ ਵੀ ਸੁਹਾਵਣਾ ਨਾ ਹੋਵੇ ਨਾ।
ਸਰਫੇਸ ਇੱਧਰ ਗਾਣੇ ਵੱਜਣਗੇ, ਉੱਧਰ ਬਿਜਲੀ ਚਮਕੇਗੀ,
ਉੱਧਰ ਬਿਜਲੀ ਚਮਕੇਗੀ ਔਰ ਵਿਚਾਲੇ ਮੈਚ ਰੁਕ ਜਾਏਗਾ।
ਵਿਚਾਲੇ ਮੈਚ ਨਹੀਂ ਰੁਕਦਾ ਤਾਂ ਨਹੀਂ
ਹੈ, ਰੁਕਦਾ ਨਹੀਂ। ਇਹਨੂੰ ਕਹਿੰਦੇ ਨੇ ਕਿ ਜਿਹੜਾ ਕ੍ਰਿਕਟ ਦਾ ਪੂਰਾ ਫੈਨ ਹੈ ਨਾ, ਕਿ ਉਹ ਹੋਣਾ ਵੀ ਚਾਹੀਦਾ। ਦੇਖੋ ਅੱਜ ਅਸੀਂ ਇੰਦਰ ਦੇਵਤਾ ਨੂੰ ਕਵਾਂਗੇ ਦੋ ਤਿੰਨ ਘੰਟੇ ਲਈ, ਮਤਲਬ ਦੋ ਕਿੰਨੇ ਪੂਰਾ ਚੱਲੂਗਾ ਦੋਨੇ ਵੀਹ ਟਵੰਟੀ ਇਹ ਪੂਰਾ?
ਜੀ ਜੀ ਜੀ,
ਸਾਢੇ ਸੱਤ ਤੋਂ ਸ਼ੁਰੂ ਹੋ ਕੇ ਸਾਢੇ ਗਿਆਰਾਂ ਤੱਕ,
ਦਸ ਸਾਢੇ ਦਸ ਗਿਆਰਾਂ ਵਜੇ ਤੱਕ ਚੱਲਦਾ ਮੈਚ।
ਚਲੋ ਮਤਲਬ ਕਿ ਇੰਦਰ ਦੇਵਤਾ ਸੱਤ ਵਜੇ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਤੱਕ ਥੋੜਾ ਜਿਹਾ ਸ਼ਾਂਤ ਹੋ ਜਾਣਾ ਅੱਜ, ਤਾਂ ਕਿ ਜਿਹੜੇ ਲੋਕ ਅੱਜ ਪੂਰਾ ਇੰਜੋਏ ਕਰਨ ਦੇ ਮੂਡ 'ਚ ਬੈਠੇ ਨੇ ਔਰ ਜੋ ਲੋਕ ਸਟੇਡੀਅਮ 'ਚ ਜਾ ਰਹੇ ਨੇ ਦੂਰੋਂ ਦੂਰੋਂ ਆ ਕੇ, ਉਹਨਾਂ ਵਾਸਤੇ ਥੋੜਾ ਜਿਹਾ ਉਹ ਰੱਖਿਆ ਜਾਵੇ। ਅਸੀਂ ਇਹੀ ਚਾਹਾਂਗੇ।
ਦਲੀਪ, ਇਹਦੇ 'ਚ ਇੱਕ ਵਧੀਆ ਗੱਲ ਵੀ ਹੈ ਸਾਡੇ ਵਾਸਤੇ, ਅਗਰ ਇਹ ਅੱਜ ਬਾਰਿਸ਼ ਆ ਵੀ ਜਾਂਦੀ ਹੈ ਤਾਂ ਸਾਨੂੰ ਫਾਇਦਾ ਹੀ ਹੈ।
ਉਹ ਕਿਵੇਂ?
ਉਹਦੇ 'ਚ ਦਲੀਪ ਤੁਹਾਨੂੰ ਦੱਸ ਦਿੰਦਾ ਕਿ ਅਗਰ ਅੱਜ ਬਾਰਿਸ਼ ਨਾਲ ਮੈਚ ਨਹੀਂ ਵੀ ਹੁੰਦਾ, ਅਗਰ ਇੱਕ ਵੀ ਮੈਦਾਨ ਤੇ ਗੇਂਦ ਨਹੀਂ ਸਿੱਟੀ ਜਾਂਦੀ, ਤਾਂ ਸਿੱਧਾ ਸਿੱਧਾ ਪੰਜਾਬ ਫਾਈਨਲ ਦੇ ਵਿੱਚ ਪਹੁੰਚ ਜਾਏਗੀ। ਇਹ ਬੀਸੀਸੀਆਈ ਦਾ ਜਾਂ ਆਈਪੀਐਲ ਦਾ ਇੱਕ ਰੂਲ ਹੈ ਜਿਹਦੇ 'ਚ ਪਹਿਲੀ ਜਿਹੜੀ ਟੀਮ ਹੁੰਦੀ ਹੈ ਜਾਂ ਉਹਦੀ ਰਨ ਰੇਟ ਪਹਿਲੇ ਨੰਬਰ ਤੇ ਜਿਹੜੀ ਟੀਮ ਪਹੁੰਚਦੀ ਹੈ, ਕੁਆਲੀਫਾਈ ਕਰਦੀ ਹੈ, ਉਹ ਟੀਮ ਡਾਇਰੈਕਟਲੀ ਅਗਰ ਕੋਈ ਬਾਰਿਸ਼ ਵਰਗੇ ਹਾਲਾਤ,
ਮਤਲਬ ਕਿ ਇਹ ਮੈਂ ਮੰਨ ਕੇ ਚੱਲਾਂ ਕਿ ਅੱਜ ਮੈਚ ਹੁੰਦਾ ਹੀ ਨਹੀਂ,
ਜੇ ਅਗਰ ਹੁੰਦਾ ਹੀ ਨਹੀਂ ਮੈਚ, ਕੋਈ ਵੀ ਗੇਂਦ ਨਹੀਂ ਸਿੱਟੀ ਜਾਂਦੀ, ਤਾਂ ਸਿੱਧਾ ਸਿੱਧਾ ਪੰਜਾਬ ਫਾਈਨਲ ਦੇ ਵਿੱਚ ਪਹੁੰਚ ਜਾਏਗੀ,
ਫਾਈਨਲ ਦੇ ਵਿੱਚ ਪਹੁੰਚ ਜਾਏਗੀ। ਕੀ ਬਾਤ ਹੈ ਜੀ, ਫਿਰ ਕੌਣ ਖੇਡਣਾ ਚਾਹੇਗਾ?
ਪਹਿਲੇ ਨੰਬਰ ਤੇ।
ਤੁਸੀਂ ਇਹ ਦੇਖੋ ਕਮੈਂਟਾਂ ਦੇ ਵਿੱਚ ਵੀ ਪੰਜਾਬ ਪੰਜਾਬ ਹੋਈ ਪਈ ਹੈ। ਜੇਕਰ ਗੱਲ ਕਰ ਲਈ ਜਾਵੇ ਹਰਪ੍ਰੀਤ ਸਿੰਘ ਦੀ, ਉਹ ਕਹਿ ਰਹੇ ਕਿ ਜੰਮੂ ਕਸ਼ਮੀਰ ਸਾਰਾ ਪੰਜਾਬ ਦੀ ਸਪੋਰਟ ਦੇ ਵਿੱਚ ਹੈ। ਫਿਰ ਗੱਲ ਕਰ ਲਈ ਜਾਵੇ ਕੁਲਵਿੰਦਰ ਮੋਹਰਾ ਦੀ, ਉਹ ਕਹਿ ਰਹੇ ਨੇ ਕਿ ਆਪਾਂ ਅੰਬਾਲੇ ਵਾਲੇ ਆ ਪਰ ਆਪਾਂ ਪੰਜਾਬ ਦੇ ਨਾਲ ਆ, ਅਸੀਂ ਪੰਜਾਬ ਦੀ ਟੀਮ ਨੂੰ ਸਪੋਰਟ ਕਰਨਾ।
ਆਹ ਦੇਖੋ ਸਾਡੇ ਕੋਲ ਖੜੇ ਆ ਮਾਈਕ ਚੱਕ ਕੇ, ਇਹ ਆਰਸੀਬੀ ਦੇ ਸਪੋਰਟਰ ਨੇ, ਅੰਬਾਲੇ ਵਾਲੇ ਕਹਿੰਦੇ ਅਸੀਂ ਪੰਜਾਬ ਨੂੰ ਸਪੋਰਟ ਕਰਦੇ
ਹਾਂ। ਨਹੀਂ, ਮੈਂ ਅਰਸ਼ਦੀਪ ਦੀ ਸਪੋਰਟ ਦੇ ਵਿੱਚ ਹੈ, ਮੈਂ ਪੰਜਾਬ, ਕਿਉਂਕਿ ਮੈਂ ਪੰਜਾਬ ਦੇ ਵਿੱਚ ਆ ਤੇ ਮੈਂ ਪੰਜਾਬ ਨੂੰ ਸਪੋਰਟ ਕਰ ਰਹੀ ਹਾਂ, ਪਰ ਮੇਰਾ ਪਰਸਨਲ ਇੰਟਰਸਟ ਵਿਰਾਟ ਕੋਹਲੀ
ਵਾਲਾ ਸਪੋਰਟ ਹੋਇਆ। ਚਲੋ
ਫਿਰ ਉਸ ਤੋਂ ਬਾਅਦ ਸੰਜੀਵ ਜੀ ਆ, ਉਹ ਵੀ ਕਹਿ ਰਹੇ ਪੰਜਾਬ। ਫਿਰ ਮੇਰੇ ਨਾਲ ਇੱਕ ਹੈਗੇ ਆ ਕਮਲਦੀਪ ਜਿਹੜੇ ਕਹਿ ਰਹੇ ਆਰਸੀਬੀ। ਫਿਰ ਉਸ ਤੋਂ ਬਾਅਦ ਅਸ਼ੋਕ ਹੈਗੇ, ਉਹ ਕਹਿ ਰਹੇ ਪੰਜਾਬ ਕਿੰਗਸ। ਫਿਰ ਪਰਮਜੀਤ ਸਿੱਧੂ ਆ, ਉਹ ਵੀ ਕਹਿ ਰਹੇ ਨੇ ਪੰਜਾਬ is king.
ਤੇ ਮਨਪ੍ਰੀਤ ਸਿੰਘ ਹੈ, ਉਹ ਵੀ ਕਹਿ ਰਹੇ ਪੰਜਾਬ ਕਿੰਗ ਬੱਬਰ ਸ਼ੇਰਾ ਦੀ ਹੈ, ਤੇ ਇਸ ਤਰੀਕੇ ਦੇ ਨਾਲ ਕਮੈਂਟ ਕਰ ਰਹੇ ਨੇ। ਸ਼ਿਵਾ ਜੀ ਨੇ, ਉਹ ਵੀ ਕਹਿ ਰਹੇ ਨੇ ਪੰਜਾਬ ਕਿੰਗ। ਪਰਮਜੀਤ ਸਿੰਘ ਸਿੱਧੂ ਨੇ, ਉਹ ਵੀ ਕਹਿ ਰਹੇ ਪੰਜਾਬ, ਤੇ ਜਤਿਨ ਜਲੰਧਰ ਤੋਂ ਨੇ, ਇਹ ਵੀ ਕਹਿ ਰਹੇ ਨੇ ਪੰਜਾਬ ਕਿੰਗ। ਤੇ ਜੇਕਰ ਕਮੈਂਟਾਂ ਦੇ ਵਿੱਚ ਦੇਖਿਆ ਜਾਵੇ ਤਾਂ ਪੰਜਾਹ ਸੱਠ ਨਹੀਂ ਹੈ, ਇੱਥੇ ਸਿੱਧਾ ਹੀ ਨੱਬੇ ਪੰਜਾਬ ਨੂੰ ਦਿੱਤਾ ਜਾ ਰਿਹਾ।
ਜਿਸ ਦਾ ਜੋ ਸਰਪੰਚ ਸਰਪੰਚ ਸਾਹਿਬ ਜਿਸ ਦਾ ਉਹ ਹੋਵੇ, ਕੈਪਟਨ ਹੋਵੇ ਸਰਪੰਚ, ਤੇ ਉਹ ਜਿੱਤੇਗੀ ਨਾ, ਇਦਾਂ ਹੋ ਨਹੀਂ ਸਕਦਾ। ਤੇ ਦੇਖੋ, ਮੈਂ ਕ੍ਰਿਕਟ ਨੂੰ ਬਹੁਤਾ ਨਹੀਂ ਫੋਲੋ ਕਰਦਾ, ਮੈਂ ਬੜੀ ਇਮਾਨਦਾਰੀ ਨਾਲ ਕਹਿ ਦਵਾਂ, ਪਰ ਮੈਂ ਇਹ ਵੀ ਕਹਿਣਾ ਕਿ ਦੇਖੋ ਜੀ, ਜਦੋਂ ਸਾਡੀ ਮਤਲਬ ਪੰਜਾਬ ਦੇ ਨਾਮ ਤੋਂ ਟੀਮ ਹੈਗੀ ਹੈ ਤਾਂ ਸਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ। ਤੁਸੀਂ ਨੋ ਡਾਊਟ ਕਿਸੇ ਦੇ ਵੀ ਫੈਨ ਹੋ ਸਕਦੇ ਹੋ।
ਦਲੀਪ, ਜੇਕਰ ਤੁਹਾਡਾ ਪਰਸਨਲ ਕਿਸੇ ਦੇ ਨਾਲ ਇੰਟਰਸਟ ਹੈ, ਹੁਣ ਤੁਹਾਨੂੰ ਜੇਕਰ ਵਿਰਾਟ ਕੋਹਲੀ ਪਸੰਦ ਹੈ ਜਾਂ ਤੁਹਾਨੂੰ ਧੋਨੀ ਪਸੰਦ ਹੈ, ਤਾਂ ਤੁਸੀਂ ਕਿਤੇ ਨਾ ਕਿਤੇ ਉਹ ਟੀਮ ਨੂੰ
ਫਿਰ ਟੀਮ ਵਰਕ ਖੇਡੋ ਨਾ ਜੀ, ਟੀਮ ਵਰਕ ਨਾਲ ਥੋੜਾ
ਪਾਰਟਨਰਸ਼ਿਪ ਦੇ ਵਿੱਚ ਵੀ ਤਾਂ ਦੇਖਦਾ ਕਿ ਕਿਹੜਾ ਪਲੇਅਰ ਸਾਡਾ ਫੇਵਰੇਟ ਹੈ। ਹੁਣ ਕਈਆਂ ਦੇ
ਮੇਰੀ ਤਾਂ ਪੰਜਾਬ
ਮੈਂ ਮੈਂ YouTube ਤੇ ਕਮੈਂਟ ਪੜ੍ਹ ਰਿਹਾ, ਮੇਰੇ ਕੋਲ ਆਏ ਆ, ਦੇਖੋ ਹੁਣੀ ਪੰਜਾਬੀ ਆ ਗਏ ਹੋਏ, ਜਰਮਨ ਸੰਧੂ ਕਹਿੰਦੇ ਹੈ, ਰਮਨ ਗਿੱਲ ਕਹਿੰਦੇ ਪੰਜਾਬ ਹੀ ਜਿੱਤੇਗਾ, ਤੇ ਡੈਡ ਜੱਟ ਜਿਹੜੇ ਜਾ ਸਕਦੇ ਨੇ ਉਹ ਜਾਓ ਮੁੱਲਾਪੁਰ ਹੈ ਜੀ, ਲਾਲ ਕੱਪੜੇ ਪਾ ਕੇ ਦੇਖੋ ਹੈ ਜੀ, ਪੰਜਾਬੀ ਆ ਗਏ ਜੀ।
ਦਲੀਪ ਜੀ, ਲਾਲ ਕੱਪੜੇ ਤਾਂ ਸਟੇਡੀਅਮ ਤੇ ਲੋਕਾਂ ਨੇ ਪਾਏ। ਦੇਖੋ ਜੀ, ਮੈਂ ਵੀ ਲਾਲ ਪੱਗ ਬੰਨ ਕੇ ਆਇਆ ਸਪੋਰਟ ਦੇ ਵਿੱਚ।
ਹਾਂ, ਆਹ
ਦੇਖੋ ਜੀ, ਮੈਂ ਇੱਥੋਂ ਤੋਂ ਹੀ ਸਪੋਰਟ ਦਿਖਾ ਰਿਹਾ, ਮੈਂ ਭਾਵੇਂ ਸਟੇਡੀਅਮ 'ਚ ਨਹੀਂ ਆ, ਪਰ ਇੱਥੇ ਸਟੂਡੀਓ 'ਚ
ਦਸਤਾਰ ਵੀ ਲਾਲ ਸਜਾਈ ਅਗਲੇ ਨੇ, ਦੇਖੋ ਅਨਮੋਲਦੀਪ ਕਹਿੰਦੇ ਪੰਜਾਬ ਦੀ ਫਤਿਹ ਹੋਏਗੀ ਅੱਜ, ਪੰਜਾਬ ਵਿਨ, ਪੰਜਾਬ ਹੀ ਜਿੱਤੇਗਾ, ਪੰਜਾਬ ਪੰਜਾਬ।
ਲਾਲ, ਪੂਰੇ ਪੂਰੇ ਲਾਲ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਟਰੋਫੀ ਸਾਡੇ ਘਰੇ ਆਏ, ਅਸੀਂ ਸ਼ਾਨ ਨਾਲ ਮਨਾਈਏ ਉਸ।
ਪਰ ਆਹ ਦੇਖੋ, ਇੱਕ ਕਰਮਜੀਤ ਕਹਿੰਦਾ ਸੀਐਸਕੇ ਨੂੰ ਸਪੋਰਟ ਕਰੋ।
ਦੇਖੋ ਜੀ, ਅਗਲੇ ਸਾਲ ਕਰ
ਚਲੋ ਕੋਈ ਗੱਲ ਨਹੀਂ, ਅਗਲੇ ਸਾਲ ਕਰ ਲਾਂਗੇ।
ਮੈਚ ਦੇਖੋ ਇਦਾਂ ਹੀ ਬਰਾਬਰ ਹੋਏਗਾ, ਜੇ ਸਾਰੇ ਜਾਣੇ ਇੱਕ ਟੀਮ ਨੂੰ ਸਪੋਰਟ ਕਰਨਗੇ ਤੇ ਫਿਰ ਫਸਵਾਂ ਮੁਕਾਬਲਾ ਕਿਵੇਂ ਹੋਏਗਾ ਦੱਸੋ?
ਦੇਖੋ, ਫਿਰ ਨੈਤਿਕ ਜ਼ਿੰਮੇਵਾਰੀ ਵੀ ਕੋਈ ਨਾ ਦੀ ਕੋਈ ਚੀਜ਼ ਹੁੰਦੀ ਹੈ।
ਜ਼ਿੰਮੇਵਾਰੀ ਕੋਈ ਚੀਜ਼।
ਦੇਖੋ, ਮੈਂ ਤਾਂ ਪੰਜਾਬ ਨੂੰ ਸਪੋਰਟ ਕਰ ਰਿਹਾ ਜੀ।
ਮੈਚ ਨਾ ਹੀ ਹੋਏ ਤਾਂ ਆਪਾਂ ਪੰਜਾਬ ਨੂੰ ਸਪੋਰਟ ਕਰ ਰਹੇ ਹਾਂ।
ਇਹਨੂੰ ਲੇਜ਼ੀ ਬੰਦਾ ਕਹਿੰਦੇ ਆ ਕਿ ਮਤਲਬ ਮੈਚ ਹੀ ਨਾ ਹੋਏ, ਅਸੀਂ ਬੈਠੇ ਬਿਠਾਏ ਹੈ ਨਾ ਕੁਰਸੀ ਤੇ ਬੈਠ ਕੇ ਫਾਈਨਲ 'ਚ ਪਹੁੰਚ ਜਾਈਏ।
ਸਾਨੂੰ ਤਾਂ ਫਾਈਨਲ ਤੱਕ ਮਤਲਬ
ਜਿਨ੍ਹਾਂ ਨੇ ਟਿਕਟਾਂ ਖਰਚੀਆਂ ਨੇ ਉਹ ਮੈਚ ਨਹੀਂ ਦੇਖਣਗੇ।
ਦੇਖੋ ਜੀ, ਸਾਨੂੰ ਫਾਈਨਲ ਤੱਕ ਪਹੁੰਚਣ ਦਾ ਮਤਲਬ ਉਹੀ ਜਿਹੜੇ ਆ ਰਹੇ ਆ ਉਹ ਵੀ ਇਹੀ ਕਹਿਣਗੇ ਅੱਜ ਫਾਈਨਲ ਤੱਕ ਪਹੁੰਚ ਜਾਈਏ।
ਹਾਂ, ਤੇ ਫਾਈਨਲ ਤੱਕ ਤੁਸੀਂ ਪਹੁੰਚ ਜਾਓਗੇ। ਪਰ ਇੱਥੇ ਇੱਕ ਹੋਰ ਟੈਕਨੀਕਲ ਗੱਲ ਦੱਸੀਏ ਚਮਨ, ਜੋ ਬੜੀ ਇੰਟਰਸਟਿੰਗ ਲੱਗੀ। ਜੇ ਅਸੀਂ ਦੇਖੀਏ ਮਈ ਉਨੱਤੀ ਦਾ ਵੈਦਰ ਵੈਦਰ ਫੋਰਕਾਸਟ ਇਹ ਸਰਕਾਰ ਨੇ ਜੋ ਜਾਰੀ ਕਰ ਦੀ, ਇਹ ਹੈ ਮਤਲਬ ਕਿ ਸ਼ਾਮ ਨੂੰ ਮੌਸਮ ਖਰਾਬ ਹੋ ਸਕਦਾ ਹੈ, ਇਹਦੀ ਪੂਰੇ ਪੂਰੇ ਚਾਂਸ ਨੇ। ਪਰ ਹੁਣ ਫਿਲਹਾਲ ਕਿਸੇ ਤਰ੍ਹਾਂ ਦਾ ਉਸ ਤਰ੍ਹਾਂ ਦਾ ਸਾਈਨ ਨਹੀਂ ਮਿਲ ਰਿਹਾ, ਪਰ ਇਸ ਸਮੇਂ ਦਾ ਹੈ ਕਿ ਸ਼ਾਮ ਨੂੰ ਆਪਾਂ ਦੇਖ ਰਹੇ ਹਾਂ ਕਿ ਮੌਨਸੂਨ ਸ਼ੁਰੂ ਹੋ ਚੁੱਕਾ ਹੈ ਸਾਊਥ ਦੇ ਸਟੇਟਾਂ ਦੇ ਵਿੱਚ, ਤੇ ਇੱਥੇ ਵੈਸਟਰਨ ਡਿਸਟਰਬੈਂਸ ਵੀ ਐਕਟਿਵ ਹੈ ਤੇ ਬਾਰਿਸ਼ ਹੋ ਸਕਦੀ ਹੈ, ਇਹਦੀ ਸੰਭਾਵਨਾ ਹੈ। ਪਰ ਚਮਨ, ਇੱਕ ਗੱਲ ਹੋਰ ਦੱਸੋ ਕਿ ਜੇ ਮੈਚ ਸ਼ੁਰੂ, ਮੰਨ ਲਓ ਕਿ ਸਾਢੇ ਸੱਤ ਵਜੇ ਮੈਚ ਹੋਣਾ, ਸੱਤ ਵਜੇ ਤਾਂ ਟਾਸ ਹੋਏਗਾ, ਸਾਢੇ ਸੱਤ ਵਜੇ ਮੈਚ ਹੋਏਗਾ, ਜੋ ਜੇਕਰ ਮੌਸਮ ਠੀਕ ਰਹਿੰਦਾ, ਮੰਨ ਲਓ ਕਿ ਬਾਰਿਸ਼ ਆ ਜਾਂਦੀ ਹੈ ਔਰ ਇਹ ਵੀ ਹੈ ਕਿ ਦੋ ਘੰਟੇ ਤੱਕ ਵੀ ਮੈਚ, ਮੰਨ ਲਓ ਘੰਟੇ ਤੱਕ ਮੈਚ ਸ਼ੁਰੂ ਹੀ ਨਹੀਂ ਹੋਇਆ, ਫਿਰ ਵੀ ਆਖਰੀ ਤੱਕ ਕਿੰਨੀ ਵੇਟ ਕਰੇਗੀ ਉੱਥੇ ਬੈਠ ਕੇ ਲੋਕ?
ਜੀ, ਦੇਖੋ ਜੀ, ਇੱਕ ਸਮਾਂ ਆਈਪੀਐਲ ਦੇ ਵਿੱਚ ਤੈਅ ਕੀਤਾ ਜਾਂਦਾ ਕਿ ਕਿੱਥੇ ਤੱਕ ਤੁਹਾਨੂੰ ਮੈਚ ਨਹੀਂ ਖੇਡ ਸਕਦੇ, ਪਰ ਇਸ ਵਾਰ ਜਿਹੜਾ ਆਈਪੀਐਲ ਆ ਉਹਦੇ 'ਚ ਜਿਹੜੇ ਉਹਦੇ ਸੀਨੀਅਰਸ ਨੇ ਉਹਨਾਂ ਨੇ ਇਹ ਵੀ ਫੈਸਲਾ ਕੀਤਾ ਕਿ ਲਗਭਗ ਗਿਆਰਾਂ ਜਾਂ ਬਾਰਾਂ ਵਜੇ ਤੱਕ ਦੀ ਜਿਹੜੀ ਵਿੰਡੋ ਹੈ ਅਸੀਂ ਓਪਨ ਰੱਖਾਂਗੇ, ਕਿ ਅਗਰ ਉਸ
ਮਤਲਬ ਕਿ ਗਿਆਰਾਂ ਵਜੇ ਵੀ ਮੈਚ ਸ਼ੁਰੂ ਕਰਨਾ ਤਾਂ ਕਰ ਸਕਦੇ ਹਾਂ?
ਜੀ, ਅਗਰ ਗਿਆਰਾਂ ਵਜੇ ਵੀ ਮੈਚ ਸ਼ੁਰੂ ਕਰਨਾ ਪਿਆ ਤਾਂ ਓਵਰ ਘਟਾ ਦਿੱਤੇ ਜਾਣਗੇ। ਇਹ ਨਹੀਂ ਕਿ ਤੁਹਾਨੂੰ ਵੀਹ ਓਵਰ ਪੂਰੇ ਖੇਲਣੇ ਪੈਣਗੇ, ਮਤਲਬ ਇੱਕ ਸਮੇਂ ਦੇ ਦਾਇਰੇ ਉਸ ਤਰ੍ਹਾਂ ਜਿਵੇਂ ਅਗਰ ਪੰਜ ਓਵਰ ਖੇਡਦੇ ਆ ਤਾਂ ਲਗਭਗ ਅੱਧੇ ਘੰਟੇ ਜਾਂ ਘੰਟੇ ਦਾ ਸਮਾਂ ਨਹੀਂ ਲੱਗਦਾ, ਅੱਧੇ ਘੰਟੇ ਜਾਂ ਘੰਟਾ ਮੈਕਸਿਮਮ ਲੱਗਦਾ ਕਿ ਤੁਸੀਂ ਖੇਡ ਸਕਦੇ ਹੋ ਹੋਰ ਜ਼ਿਆਦਾ। ਤੇ ਉਹਦੇ
ਮਤਲਬ ਮੈਂ ਇਹ ਸਮਝ ਕੇ ਚੱਲਣਾ ਕਿ ਜਿਨ੍ਹਾਂ ਨੇ ਅੱਜ ਮੈਚ ਦੇਖਣ ਬੈਠਣਾ, ਚਾਹੇ ਘਰੇ ਚਾਹੇ ਸਟੇਡੀਅਮ ਦੇ ਵਿੱਚ, ਉਹ ਸ਼ਾਮੀ ਸੱਤ ਵਜੇ ਤੋਂ ਲੈ ਕੇ ਰਾਤ ਦੇ ਡੇਢ ਦੋ ਵਜੇ ਤੱਕ ਦਾ ਆਪਣਾ ਸਮਾਂ ਲੈ ਕੇ ਚੱਲਣ।
ਜੀ, ਤਾਂ।
ਜੇਕਰ ਮੌਸਮ ਖਰਾਬ ਹੁੰਦਾ
ਮੌਸਮ ਖਰਾਬ ਹੁੰਦਾ ਤਾਂ ਡੇਢ ਵਜੇ ਤੱਕ, ਜਾਂ ਇਹ ਵੀ ਦੇਖਿਆ ਜਾਂਦਾ ਇਹਦੇ ਚ ਦਲੀਪ ਕਿ ਬਰਸਾਤ ਰੁਕ ਵੀ ਰਹੀ ਹੈ ਨਹੀਂ, ਕਿਉਂਕਿ ਉਸ ਤੋਂ ਬਾਅਦ ਇੱਕ ਪਿੱਚ ਸੁੱਕਣ ਨੂੰ ਵੀ ਟਾਈਮ ਲੱਗਦਾ ਹੈ, ਉੱਥੇ ਉਸ ਨੂੰ ਵੀ ਜਿਹੜੇ ਗਰਾਊਂਡ ਸਟਾਫ ਹੈ ਉਹਨੂੰ ਵੀ ਟਾਈਮ ਲੱਗਦਾ।
ਅਸੀਂ ਗੱਲ ਕਰ ਰਹੇ ਸੀ ਨਾ ਕਿ ਪੰਜ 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 ਓਵਰਾਂ ਦਾ ਹੀ ਮੈਚ ਹੋ ਸਕਦਾ ਹੈ।
ਜੀ, ਲਗਭਗ ਮੈਕਸਿਮਮ ਪੰਜ ਓਵਰ ਤੱਕ ਵੀ ਮੈਚ ਖਿਡਾਇਆ ਜਾ ਸਕਦਾ ਹੈ, ਅਗਰ ਉਹ ਅਗਰ ਕੋਈ ਹਾਲਾਤ ਨਹੀਂ ਬਣਦੇ ਤਾਂ ਪੰਜ ਓਵਰ ਮੈਕਸਿਮਮ ਤੱਕ ਤੁਸੀਂ ਖੇਡ ਸਕਦੇ ਹੋ ਤੇ ਉਹਦੇ ਦੌਰਾਨ
ਉਹਦੇ ਵਿੱਚ ਵੀ ਹਾਰ ਜਿੱਤ ਫੈਸਲਾ ਕਰ ਲਿਆ ਜਾਏਗਾ।
ਜੀ।
ਅੱਛਾ, ਠੀਕ ਹੈ। ਮਤਲਬ ਕਿ ਮੋਟੀ ਜੀ ਗੱਲ ਇਹ ਹੈ ਕਿ ਜੇ ਅੱਜ ਬਾਰਿਸ਼ ਹੁੰਦੀ ਹੈ ਤਾਂ ਮੈਚ ਦੀ ਹਰ ਉਹ ਕੋਸ਼ਿਸ਼ ਕੀਤੀ ਜਾਏਗੀ ਕਿ ਉਹ ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ ਵੀ ਖੇਡਿਆ ਜਾ ਸਕੇ, ਸ਼ੁਰੂ ਕੀਤਾ ਜਾ ਸਕੇ, ਪਰ ਉਹਦੇ ਵਿੱਚ ਓਵਰ ਘਟਾ ਦਿੱਤੇ ਜਾਣਗੇ। ਔਰ ਇੱਕ ਅਪਡੇਟ ਇਹ ਵੀ ਹੈ ਕਿ ਜੇਕਰ ਮੰਨ ਲਓ ਬਾਰਾਂ ਵਜੇ ਤੋਂ ਬਾਅਦ ਵੀ ਟੱਪਦਾ ਮੈਚ ਤਾਂ ਪੰਜ ਪੰਜ ਓਵਰ ਦੋਨੇ ਟੀਮਾਂ ਨੂੰ ਦੇ ਕੇ ਉਹ ਅੰਪਾਇਰ ਤੇ ਡਿਸੀਜਨ ਹੁੰਦਾ, ਅੰਪਾਇਰ ਡਿਸੀਜਨ
ਅੰਪਾਇਰ ਡਿਸੀਜਨ ਲੈਂਦੇ ਆ ਕਿ ਗਰਾਊਂਡ ਦੇ ਵਿੱਚ ਕਿੱਦਾਂ ਦੀ ਪੋਜੀਸ਼ਨ ਹੈ, ਮੈਚ ਇਸ ਤੇ ਖੇਡਿਆ ਜਾ ਸਕਦਾ ਜਾਂ ਨਹੀਂ ਖੇਡਿਆ ਜਾ ਸਕਦਾ, ਕਿ ਪਿੱਚ ਕਿੰਨੀ ਕੁ ਗਿੱਲੀ ਹੈ, ਕਿੰਨੀ ਕੁ ਸੁੱਕੀ ਹੈ, ਉਸ ਹਿਸਾਬ ਨਾਲ ਅੰਪਾਇਰ ਉੱਥੇ ਪੂਰੀ ਚੈਕਿੰਗ ਕਰਦੇ ਨੇ। ਉੱਥੇ ਸਾਰੇ ਸਟਾਫ ਵੀ ਮੌਜੂਦ ਹੁੰਦਾ, ਇਸ ਦੇ ਨਾਲ ਹੀ ਪਲੇਅਰਸ ਦੇ ਜਿਹੜੇ ਕਪਤਾਨ ਨੇ ਜਾਂ ਕੋਚ ਨੇ ਉਹ ਵੀ ਉੱਥੇ ਮੌਜੂਦ ਹੁੰਦੇ ਆ। ਉਸੇ ਡਿਸੀਜਨ ਤੋਂ ਬਾਅਦ ਇੱਕ ਫੈਸਲਾ ਲਿਆ ਜਾਂਦਾ ਕਿ ਮੈਚ ਕਿੰਨੇ ਓਵਰਾਂ ਦਾ ਹੋਏਗਾ ਜਾਂ ਕਿੰਨਾ ਕੁ ਹੋਰ ਮੈਚ ਇਹ ਖੇਡ ਸਕਦੇ ਆ।
ਪਰ ਚਮਨ ਨੇ ਤਾਂ ਬੜੀ ਸੌਖੀ ਜੀ ਗੱਲ ਕਰਤੀ ਸੀ ਕਿ ਜੇ ਮੈਚ ਹੋਵੇ ਹੀ ਨਾ, ਮਤਲਬ ਪੰਜਾਬ ਸਿੱਧਾ ਹੀ ਫਾਈਨਲ 'ਚ ਪਹੁੰਚੇ। ਕੋਈ ਕਮੈਂਟ 'ਚ ਕਹਿ ਰਹੇ ਲੋਕ ਹੋਰ ਕੌਣ ਜਿੱਤੇਗਾ?
ਕੁਝ ਲੋਕ ਤੇ ਮੇਰੇ ਨਾਲ ਡਿਸਐਗਰੀਮੈਂਟ ਵੀ ਕਰ ਰਹੇ ਨੇ, ਮੈਨੂੰ ਕਮੈਂਟਾਂ 'ਚ ਪਰ ਦੋਨੋਂ ਟੀਮਾਂ ਨੂੰ ਸਪੋਰਟ ਕਰਨਾ ਚਾਹੀਦਾ, ਤਾਂ ਹੀ ਫਸਵਾ ਮੁਕਾਬਲਾ ਹੋਏਗਾ।
ਕਰਨਾ ਵੀ ਚਾਹੀਦਾ,
ਮੈਂ ਤੇ ਵਾਰ-ਵਾਰ ਇਹੀ ਕਹਿ ਰਹੀ ਹਾਂ, ਜਿਵੇਂ ਹੈਪੀ ਬਾਰ ਜੀ ਨੇ, ਉਹ ਕਹਿ ਰਹੇ ਨੇ ਕਿ ਮੇਰਾ ਪੰਜਾਬ ਹਮੇਸ਼ਾ ਤੋਂ ਹੀ ਚੜ੍ਹਦੀ ਕਲਾ 'ਚ ਰਿਹਾ ਤੇ ਹਮੇਸ਼ਾ ਰਹੇਗਾ। ਮੈਂ ਵੀ ਇਹੀ ਕਹਿ ਰਹੀ ਹਾਂ, ਮੈਂ ਪੰਜਾਬ ਦੀ ਰਹਿਣ ਵਾਲੀ ਹਾਂ, ਪੰਜਾਬ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੇਗਾ।
ਪਰ ਮੈਚ ਨਾ ਜਿਤਾਣਾ ਅਸੀਂ, ਪੰਜਾਬ ਚੜ੍ਹਦੀ ਕਲਾ 'ਚ ਰਹੇ ਪਰ ਮੈਚ ਹਰਵਾ ਕੇ।
ਮੈਚ ਵੀ ਦੇਖੋ ਤੁਸੀਂ ਜੇਕਰ ਸਟੈਟਸ ਦੀ ਗੱਲ ਕੀਤੀ ਜਾਵੇ, ਦੋਨਾਂ ਦਾ ਕਿੰਨਾ ਕੁ ਸਤਾਰਾਂ ਤੇ ਅਠਾਰਾਂ 'ਚ ਕਿੰਨਾ ਕੁ ਡਿਫਰੈਂਸ ਹੈ, ਤੁਸੀਂ ਇਹ ਵੀ ਤਾਂ ਦੱਸੋ ਨਾ। ਫਿਰ ਉਸ ਤੋਂ ਬਾਅਦ ਦਵਿੰਦਰ ਸਿੰਘ ਦੀ ਗੱਲ ਕੀਤੀ ਜਾਵੇ, ਉਹ ਵੀ ਕਹਿ ਰਹੇ ਸਿੰਘ is king. ਫਿਰ ਰਾਜ ਜੱਗਾ ਜੀ ਦੀ ਗੱਲ ਕੀਤੀ ਜਾਵੇ, ਉਹ ਕਹਿ ਰਹੇ ਪੰਜਾਬ ਕਿੰਗ। ਸੋਨੂ ਮਾਹੀ ਦੀ ਗੱਲ ਕੀਤੀ ਜਾਵੇ, ਉਹ ਵੀ ਪੰਜਾਬ ਦੀ ਸਪੋਰਟ ਦੇ ਵਿੱਚ ਨੇ। ਜਿਹੜੇ ਕੁਲਵਿੰਦਰ ਮੋਰਾ ਜੀ ਨੇ, ਇਹ ਮੇਰੇ ਤੋਂ ਥੋੜਾ ਖਫਾ ਜ਼ਰੂਰ ਨੇ।
ਚਲੋ ਜੀ, ਮੈਂ ਸਮਝ ਗਿਆ ਹੁਣ, ਪੰਜਾਬ ਜਿੱਤੇਗਾ, ਪੰਜਾਬ ਜਿੱਤੇਗਾ ਜੀ, ਟੈਨਸ਼ਨ ਨਹੀਂ ਲੈਣੀ। ਜੇ ਬਾਰਿਸ਼ ਆ ਜਾਂਦੀ ਹੈ ਤਾਂ ਵੀ ਪੰਜਾਬ ਜਿੱਤੇਗਾ, ਮੈਚ ਧੁਲ ਜਾਂਦਾ ਤਾਂ ਪੰਜਾਬ ਜਿੱਤੇਗਾ, ਜੇਕਰ ਪੰਜਾਬ ਨੇ ਚੰਗੀ ਖੇਡ ਪ੍ਰਦਰਸ਼ਨ ਦਾ ਪ੍ਰਦਰਸ਼ਨ ਕੀਤਾ ਤਾਂ ਪੰਜਾਬ ਜਿੱਤੇਗਾ ਹੀ ਜਿੱਤੇਗਾ।
ਇਹ ਥੰਡਰਸਟਾਰਮ ਦਾ ਖਤਰਾ ਇਕੱਲੇ ਪੰਜਾਬ ਦੇ ਮੈਚ ਤੇ ਨਹੀਂ ਹੈ। ਆਹ ਦੇਖੋ ਤੀਹ ਤਰੀਕ ਤਾਂ ਕੱਲ ਵੀ ਇੱਥੇ ਹੀ ਮੈਚ, ਕੱਲ ਦਾ ਮੈਚ ਵੀ ਧੁਲ ਸਕਦਾ।
ਕੱਲ ਦਾ ਮੈਚ ਵੀ ਧੁਲ ਸਕਦਾ, ਅੱਛਾ, ਫਿਰ ਕੱਲ ਕੀ ਹੋਏਗਾ ਜੇ ਕੱਲ ਤਾਂ ਇੱਕੋ ਹੀ ਇੱਕੋ ਹੀ ਟੀਮ ਨੇ ਹਾਰ ਜਿੱਤ
ਹੋਣੀ? ਸੇਮ ਚੀਜ਼, ਜਿਹੜੇ ਦੋਨਾਂ ਦੇ ਵਿੱਚੋਂ ਜਿਹੜਾ ਜਿਹਦੇ ਪੁਆਇੰਟ ਜ਼ਿਆਦਾ ਜਾਂ ਜਿਹਦੀ ਰਨ ਰੇਟ ਜ਼ਿਆਦਾ, ਮਤਲਬ ਹਾਲਾਂਕਿ ਇਸ ਟਾਈਮ ਤੀਜੇ ਨੰਬਰ ਤੇ ਗੁਜਰਾਤ ਟਾਈਟਨ ਹੈ, ਤਾਂ ਡਾਇਰੈਕਟਲੀ ਉਹ ਕੁਆਲੀਫਾਇਰ ਖੇਡ ਦੇਖਣ ਨੂੰ ਮਿਲੇਗੀ।
ਜਿਹਦਾ ਪੁਆਇੰਟ ਜ਼ਿਆਦਾ, ਓਕੇ, ਤਾਂ ਦੇਖੋ ਜੀ, ਸਮਾਂ ਹੁਣ ਹੋ ਚੱਲਾ, ਤੁਸੀਂ ਜਾਓ ਆਪਣੇ ਘਰਾਂ, ਜੇ ਘਰਾਂ 'ਚ ਬੈਠ ਕੇ ਮੈਚ ਦੇਖਣ ਦਾ ਦੀ ਤਿਆਰੀ ਕਰ ਰਹੇ ਹੋ, ਜਿਹੜੇ ਨਿੱਕੇ ਮੋਟੇ ਕੰਮ ਨੇ ਨਿਬੇੜ ਲਓ ਤੇ ਉਸ ਤੋਂ ਬਾਅਦ ਆਪਣੀਆਂ ਕੁਰਸੀਆਂ ਸੋਫੇ ਤੇ ਬਹਿ ਜਾਓ ਤੇ ਉਸ ਤੋਂ ਬਾਅਦ ਆਪਣਾ ਕੋਲਡ ਡਰਿੰਕ, ਚਾਹ ਪਾਣੀ, ਜੋ ਵੀ ਤੁਸੀਂ ਖਾਣਾ ਪੀਣਾ ਆਪਣੀ ਚੁਆਇਸ ਦੇ ਮੁਤਾਬਕ ਉਹ ਰੱਖ ਲਓ। ਜਿਹੜੇ ਸਟੇਡੀਅਮ ਪਹੁੰਚ ਰਹੇ ਨੇ, ਉਹਨਾਂ ਨੂੰ ਪਤਾ ਹੀ ਹੈ ਸਮਾਂ ਲੈ ਕੇ ਚੱਲਣਾ ਪੈਣਾ ਹੈ ਤੇ ਰਾਤ ਦੇ ਦੋ ਵਜੇ ਤੱਕ ਘੱਟੋ ਘੱਟ ਤਾਂ ਅੱਜ ਅਸੀਂ ਜਾਗਣਾ ਹੈ। ਜੇਕਰ ਪੰਜਾਬ ਜਿੱਤਦੀ ਹੈ ਤਾਂ ਜਸ਼ਨ ਵੀ ਮਨਾਉਣਾ ਹੈ, ਜੇਕਰ ਮੌਸਮ ਖਲਬਲੀ ਕਰਦਾ ਹੈ ਤਾਂ ਵੀ ਡਿਲੇ ਹੋ ਕੇ ਵੀ ਅਸੀਂ ਲੇਟ ਹੋਵਾਂਗੇ, ਤਾਂ ਲੇਟ ਤਾਂ ਅਸੀਂ ਅੱਜ ਹੋਣਾ ਹੀ ਹੈ। ਤੇ ਅੱਜ ਦੇਰ ਤੱਕ ਜਿਨ੍ਹਾਂ ਨੇ ਮੈਚ ਦੇਖਣਾ ਹੈ, ਮੈਚ ਦੇਖਣ ਵਾਲਿਆਂ ਵਾਸਤੇ, ਜੋ ਲੋਕ ਦੇਰ ਤੱਕ ਜਾਗਣਗੇ, ਉਹਨਾਂ ਦੇ ਜਿਹੜੀਆਂ ਕੰਪਨੀਆਂ 'ਚੋਂ ਨੌਕਰੀ ਕਰਨ ਜਾਂਦੇ ਨੇ, ਉਹਨਾਂ ਨੂੰ ਮਾਫੀ ਦੇਣੀ ਚਾਹੀਦੀ ਇੱਕ ਦੋ ਘੰਟੇ ਦੀ, ਕਿਉਂਕਿ ਬਹੁਤ ਸਾਰੇ ਲੋਕ ਆਪਣੇ ਕੰਮਾਂ ਤੇ ਲੇਟ ਵੀ ਪਹੁੰਚਣਗੇ। ਇਸ ਕਰਕੇ ਸਾਡੀ ਸ਼ੁਭੇਛਾਵਾਂ ਪੰਜਾਬ ਕਿੰਗਸ ਦੇ ਨਾਲ ਨੇ, ਪਰ ਸਾਡੇ ਨਾਲ ਕੁਝ ਸਾਡੇ ਕੁਝ ਵਿਰੋਧੀ ਵੀ ਖੜੇ ਨੇ ਜੋ ਆਰਸੀਬੀ ਨੂੰ ਸਪੋਰਟ ਕਰ ਰਹੇ ਨੇ। ਪਰ ਇਸ ਸਭ ਦੇ ਵਿਚਾਲੇ ਸਭ ਤੋਂ ਉੱਪਰ ਗੱਲ ਹੈ ਖੇਡ ਭਾਵਨਾ। ਜਿਹੜਾ ਵਧੀਆ ਖੇਡੇਗਾ ਉਹ ਜਿੱਤੇਗਾ ਤੇ ਟਰੋਫੀ ਆਪਣੇ ਨਾਮ ਕਰੇਗਾ। ਧੰਨਵਾਦ।
For supporting us. आप पंजाबी नहीं हो, फिर भी आप पंजाब को सपोर्ट करते हैं, जबकि बहुत सारे पंजाब के लोग हैं जो हमें सपोर्ट नहीं करते हैं, उनकी दूसरी फेवरेट टीम्स हैं, तो मैं उन